ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਹਾਂ ਗੁਰਪ੍ਰੀਤ ਕੌਰ ਵਿਰਕ।
ਓਕੇ ਕਰਾਂ ਇਧਰੋਂ।
Krishi Jagran ਦੀ ਖਾਸ ਪੇਸ਼ਕਸ਼ ਉਦਮੀ ਕਿਸਾਨ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਕਨੌਲਾ ਸਰ੍ਹੋਂ ਦੀ ਖੇਤੀ ਬਾਰੇ ਵਿਸਤਾਰ ਨਾਲ ਚਰਚਾ ਕਰਾਂਗੇ ਅਤੇ ਜਾਣਾਂਗੇ ਕਿ ਇੱਕ ਨਵਾਂ ਕਿਸਾਨ ਕਿੰਨਾ ਕੁ ਖਰਚਾ ਕਰਕੇ ਇਸ ਫਸਲ ਤੋਂ ਵਧੀਆ ਮੁਨਾਫਾ ਕਮਾ ਸਕਦਾ ਹੈ। ਅੱਜ ਦੀ ਵਿਚਾਰ ਚਰਚਾ ਲਈ ਸਾਡੇ ਨਾਲ ਮੌਜੂਦ ਹਨ ਸੰਗਰੂਰ ਤੋਂ ਕਿਸਾਨ ਨਿਰਮਲ ਸਿੰਘ ਜੀ, ਜੋ ਕਣਕ ਝੋਨੇ ਦੇ ਨਾਲ ਨਾਲ ਵੱਡੇ ਪੱਧਰ ਤੇ ਕਨੌਲਾ ਸਰ੍ਹੋਂ ਦੀ ਵੀ ਕਾਸ਼ਤ ਕਰਦੇ ਹਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸਭ ਤੋਂ ਪਹਿਲਾਂ ਸਰ, ਆਪਣੇ ਬਾਰੇ ਜਾਣਕਾਰੀ ਸਾਂਝੀ ਕਰੋ ਤੇ ਦੱਸੋ ਕਿ ਤੁਸੀਂ ਕਦੋਂ ਤੋਂ ਖੇਤੀਬਾੜੀ ਕਰ ਰਹੇ ਹੋ ਤੇ ਕਿੰਨੇ ਕੁ ਏਕੜ ਵਿੱਚ ਕਣਕ, ਝੋਨੇ ਅਤੇ ਸਰਸੋਂ ਦੀ ਕਾਸ਼ਤ ਕਰਦੇ ਹੋ?
ਮੈਮ, ਮੇਰੇ ਕੋਲੇ ਆਪਣੇ 4 ਏਕੜ ਆ ਜੀ। 7 10 ਤੋਂ 15 ਏਕੜ ਠੇਕੇ ਤੇ ਹੁੰਦਾ ਜੀ, ਕਿਤੇ ਵੱਧ ਕਿਸੇ ਸਾਲ ਘੱਟ। 1990 ਤੋਂ ਮੈਂ ਖੇਤੀ 'ਚ ਕਰ ਰਿਹਾ ਜੀ, 1990 ਤੋਂ ਲੈ ਕੇ। 1990 ਤੋਂ ਲੈ ਕੇ ਆਪਾਂ ਹੁਣ ਤੱਕ ਜਿਹੜਾ ਕਣਕ ਝੋਨੇ ਦੇ ਵਿਆਹੂ ਚੱਕਰ 'ਚ ਸੀ। ਉਦੋਂ ਪਹਿਲਾਂ ਅਸੀਂ ਕਾਟਨ ਦੀ ਖੇਤੀ ਵੀ ਬੜਾ ਲੰਬਾ ਸਮਾਂ ਕਰੀ। ਉਹ ਖੇਤੀ ਕੀੜੇ ਕਰਕੇ, ਉਹਨੂੰ ਕੀੜਾ ਪੈਣ ਕਰਕੇ ਉਹ ਖੇਤੀ ਬੁਰੀ ਤਰ੍ਹਾਂ ਪੰਜਾਬ ਦੇ ਵਿੱਚ ਕਾਟਨ ਦੀ ਖੇਤੀ ਫੇਲ ਹੋ ਗਈ। ਫਿਰ ਸਾਰਾ ਹੀ ਪੰਜਾਬ ਕਾਟਨ ਨਾਲ ਨੂੰ ਛੱਡ ਕੇ ਝੋਨੇ ਵਾਲੇ ਪਾਸੇ ਹੋ ਗਿਆ। ਝੋਨੇ ਦੇ ਨਾਲ ਨਾਲ ਅਸੀਂ ਪਿਛਲੇ 5 ਕੁ ਸਾਲ ਤੋਂ GSC 7 ਕਨੂਲਾ ਦੀ ਵੀ ਖੇਤੀ, ਜਿਹੜੀ ਸਰ੍ਹੋਂ ਪੂਰੇ ਵਰਲਡ ਦੇ ਵਿੱਚ ਕਨੋਲਾ ਤੇਲ ਦਾ ਜਿਹੜਾ ਰੌਲਾ ਹੈਗਾ ਵੀ ਕਨੋਲਾ ਤੇਲ ਖਾਣਾ ਚਾਹੀਦਾ, ਉਹ ਇੱਕ PAU ਦੀ ਕਿਸਮ ਆ ਗਈ GSC 7 ਕਨੋਲਾ, ਉਹਦੀ ਖੇਤੀ ਵੀ ਹੁਣ ਅਸੀਂ ਕਰ ਰਹੇ ਹਾਂਗੇ ਨਾਲ ਨਾਲ। ਤੇ ਥੋੜ੍ਹੀ ਅਸੀਂ ਨਵੇਂ ਸੀਡ ਦਾ ਵੀ ਕੰਮ ਕਰਦੇ ਹਾਂ। ਜਿਵੇਂ PAU ਦੀ ਨਵੀਂ ਵੈਰਾਈਟੀ ਕਣਕ ਦੀ ਆ ਗਈ, ਜਿਵੇਂ ਉਹਨਾਂ ਦੀ ਖਾਣ ਵਾਲੀ ਕਣਕ ਹੈਗੀ ਆਪਣੀ ਜਿੰਕ 1 ਤੇ 84 ਨੰਬਰ, 84 ਨੰਬਰ 1, ਜਿੰਕ 1 ਤੇ ਜਿੰਕ 2, ਇਹ ਖਾਣ ਵਾਸਤੇ ਬਹੁਤ ਸੋਹਣੀਆਂ ਕਣਕਾਂ ਨੇ ਦੋਨੀਆਂ, ਤੇ ਪੰਜਾਬ ਦੇ ਵਿੱਚ ਬਹੁਤ ਥੋੜ੍ਹੇ ਲੋਕ ਖਾਣ ਵਾਲੀ ਕਣਕ ਦੀ ਕਾਸ਼ਤ ਕਰਦੇ ਨੇ, ਅਸੀਂ ਉਹ ਵੀ ਕਰਦੇ ਹਾਂ ਜੀ।
ਸਰ, ਕਿਸੇ ਵੀ ਖੇਤੀ ਨੂੰ ਸਫਲ ਬਣਾਉਣ ਲਈ ਸਹੀ ਗੁਣਵੱਤਾ ਵਾਲਾ ਬੀਜ ਸਭ ਤੋਂ ਜ਼ਰੂਰੀ ਮੰਨਿਆ ਜਾਂਦਾ ਹੈ। ਅਜਿਹੇ 'ਚ ਤੁਸੀਂ ਆਪਣੀਆਂ ਫਸਲਾਂ ਲਈ ਕਿਹੜੇ ਬੀਜ ਵਰਤਦੇ ਹੋ?
ਦੇਖੋ ਮੈਮ, ਅਸੀਂ ਜਿਵੇਂ ਆਪਣਾ ਕਣਕ ਜੌਂ ਖੋਜ ਕੇਂਦਰ ਕਰਨਾਲ, ਉਹਨਾਂ ਦੇ ਸੀਡ ਵੀ ਅਸੀਂ ਵਰਤਦੇ ਹਾਂ ਜੀ ਆਪਦੀ ਇੱਧਰੋਂ ਲਿਆ ਕੇ ਕਰਨਾਲ ਤੋਂ। PAU Ludhiana university ਦੇ ਜਿਹੜੇ ਨਵੇਂ ਸੀਡ ਆਉਂਦੇ ਨੇ, ਉਹ ਵੀ ਅਸੀਂ ਸਾਰੇ ਵਰਤਦੇ ਹਾਂ। ਪਹਿਲਾਂ ਲੈ ਕੇ ਪਹਿਲਾਂ ਆਪਦੇ ਖੇਤਾਂ 'ਚ ਉਹਦੀ ਟਰਾਇਲ ਵੀ ਕਰਦੇ ਹਾਂ ਤੇ ਟਰਾਇਲ ਵੀ ਸਾਨੂੰ ਮਿਲ ਜਾਂਦੇ ਨੇ। ਮੈਂ ਮੈਂਬਰ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਸੰਗਰੂਰ ਦਾ ਮੈਂਬਰ ਵੀ ਹਾਂ ਮੈਂ ਜੀ, ਤੇ ਸਾਨੂੰ ਟਰਾਇਲ ਮਿਲਦੇ ਨੇ। ਤੇ ਜਿਹੜੀਆਂ ਜਦੋਂ ਅਸੀਂ ਮੀਟਿੰਗਾਂ ਅਟੈਂਡ ਕਰਦੇ ਹਾਂ ਯੂਨੀਵਰਸਿਟੀ ਦੇ ਵਿੱਚ, ਉੱਥੇ ਨਵੀਆਂ ਨਵੀਆਂ ਚੀਜ਼ਾਂ ਦਾ ਸਾਨੂੰ ਪਤਾ ਲੱਗਦਾ ਹੈਗਾ, ਨਵੀਂ ਮਸ਼ੀਨਰੀ ਦਾ ਪਤਾ ਲੱਗਦਾ, ਉਹ ਵੀ ਤਕਰੀਬਨ ਅਸੀਂ ਜ਼ਿਲ੍ਹੇ ਦੇ ਵਿੱਚ ਪਹਿਲਾਂ ਪਹਿਲਾਂ ਉਹਨੂੰ ਅਸੀਂ ਆਪਦੇ ਖੇਤਾਂ 'ਚ ਯੂਜ ਕਰਕੇ ਦੇਖਦੇ ਹਾਂ। ਤੇ ਪੂਰੀ ਟੀਮ ਯੂਨੀਵਰਸਿਟੀ ਦੀ ਜਿਹੜੀ ਟੀਮ ਆ ਗਈ, ਐਗਰੀਕਲਚਰ ਡਿਪਾਰਟਮੈਂਟ ਦੀ ਟੀਮ ਆ, ਉਹਨਾਂ ਨਾਲ ਰਲ ਕੇ ਅਸੀਂ ਆਪਦੇ ਖੇਤਾਂ ਦੀ ਜਿਹੜੀ ਉਹ ਕਾਸ਼ਤ ਕਰਦੇ ਹਾਂ। ਨਵੇਂ ਬੀਜਾਂ ਦੇ ਵਿੱਚ ਜਿਵੇਂ ਕੋਈ ਕਣਕ ਨਵੀਂ ਰਿਲੀਜ਼ ਹੋਈ, ਉਹ ਅਸੀਂ ਬਹੁਤ ਥੋੜ੍ਹਾ ਸੀਡ ਮਿਲਦਾ ਹੁੰਦਾ, 2-2 4-4 ਕਿਲੋ, ਉਹ ਅਸੀਂ ਸੀਡ ਆਪਦੇ ਖੇਤ 'ਚ ਬੀਜ ਕੇ 1 ਏਕੜ ਦਾ 10 ਕਿਲੋ ਸੀਡ ਪਾ ਕੇ ਅਸੀਂ ਸੀਡ ਬਣਾ ਕੇ ਅੱਗੇ ਕਿਸਾਨ ਭਰਾਵਾਂ ਨੂੰ ਉਹ ਓਰੀਜਨਲ ਸੀਡ ਵੀ ਦਿੰਦੇ ਆ ਵੀ ਬੜੀਆਂ ਬੜੀਆਂ ਫਰਮਾਂ ਦੀਆਂ ਜਿਹੜੀਆਂ ਪ੍ਰੋਡਿਊਸਰ ਨੇ ਉਹਨਾਂ ਕੋਲੋਂ ਕਈ ਵਾਰੀ ਸੀਡ ਕਿਸਾਨਾਂ ਨੂੰ ਸਹੀ ਨਹੀਂ ਮਿਲਦਾ। ਸਾਡੇ ਕੋਲੇ ਜਿਹੜਾ ਸੀਡ ਹੁੰਦਾ ਗਾ ਉਹ ਬਹੁਤ ਥੋੜ੍ਹੀ ਮਾਤਰਾ 'ਚ ਹੁੰਦਾ, ਤਾਂ ਸਾਡੇ ਨਾਲ ਕਿਸਾਨ ਜਿਹੜੇ ਜੁੜੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਦੇਈਦਾ ਤੇ ਥੋੜ੍ਹਾ ਥੋੜ੍ਹਾ ਇੱਕ ਇੱਕ ਦੋ ਦੋ ਕਿੱਲਿਆਂ ਦਾ ਵੀ ਅਗਲੇ ਸਾਲ ਤੁਸੀਂ ਆਪਦਾ ਸੀਡ ਬਣਾ ਲਿਓ। ਤਾਂ ਉਹ ਸੀਡ ਦਾ ਵੀ ਅਸੀਂ ਥੋੜ੍ਹਾ ਥੋੜ੍ਹਾ ਕੰਮ ਕਰਦੇ ਹਾਂ ਨਾਲ, ਤੇ ਨਾਲ ਅਸੀਂ ਸਰ੍ਹੋਂ ਦਾ ਵੀ ਕੰਮ ਕਰਦੇ ਹਾਂ। ਸਰ੍ਹੋਂ ਦਾ ਜਿਹੜਾ ਮੇਨ ਫੱਡਾ ਉਹ ਅਸੀਂ ਇਸ ਲਈ ਕਰਦੇ ਆਂਗੇ ਵੀ ਜੇ ਆਪਾਂ ਤੀਜੀ ਫਸਲ ਦਾ ਕੋਈ ਸੋਰਸ ਕਰਨਾ ਗਾ ਤਾਂ ਕਣਕ ਤੋਂ ਬਾਅਦ ਜਿਹੜੀ ਤੀਜੀ ਫਸਲ ਆ ਉਹ ਕਰਨੀ ਬਹੁਤ ਔਖੀ ਹੁੰਦੀ ਹੈ ਜੀ। ਤੇ ਸਰ੍ਹੋਂ ਇੱਕ ਇਹੋ ਜਿਹੀ ਚੀਜ਼ ਹੈਗੀ ਵੀ ਉਹਦੇ ਨਾਲ ਅਸੀਂ ਤੀਜੀ ਫਸਲ ਮੂੰਗੀ ਦਾ ਜਿਹੜਾ ਬਦਲ ਆ, ਮੂੰਗੀ ਖੇਤ ਦੀ ਸਿਹਤ ਵੀ ਚੰਗੀ ਕਰਦੀ ਆ, ਤਾਂ ਅਸੀਂ ਮੂੰਗੀ ਦੀ ਫਸਲ ਲੈ ਸਕਦੇ ਹਾਂ ਜੀ।
ਤੇ ਸਰ, ਤੁਸੀਂ ਇਹ ਜਿਹੜਾ ਬੀਜ ਉਤਪਾਦਨ ਦਾ ਕੰਮ ਕਰ ਰਹੇ ਹੋ, ਕਦੋਂ ਤੋਂ ਕਰ ਰਹੇ ਹੋ ਤੇ ਇਹ ਵਿਚਾਰ ਕਿੱਥੋਂ ਆਇਆ ਤੁਹਾਨੂੰ?
ਇਹ ਜੀ 2012 ਦੇ ਵਿੱਚ ਅਸੀਂ ਇੱਕ ਮੀਟਿੰਗ ਅਟੈਂਡ ਕਰੀ ਯੂਨੀਵਰਸਿਟੀ ਦੀ, ਪਰਾਲੀ ਨੂੰ ਆਪਦੇ ਖੇਤਾਂ 'ਚ ਨਾ ਜਲਾਇਆ ਜਾਵੇ। ਉਸ ਮੀਟਿੰਗ ਤੋਂ ਬਾਅਦ ਅਸੀਂ ਪਰਾਲੀ ਜਲਾਉਣੋਂ ਹਟੇ, ਆਪਦੇ ਖੇਤਾਂ 'ਚ ਬੰਦ ਕਰੀ ਵੀ ਨਹੀਂ ਅੱਗ ਲਾਉਣੀ। ਤਾਂ ਉਸ ਦੇ ਵਿੱਚੋਂ ਬਾਅਦ ਅਸੀਂ ਫਿਰ ਥੋੜ੍ਹਾ ਯੂਨੀਵਰਸਿਟੀ ਨਾਲ ਜੁੜੇ, ਤਾਂ ਉੱਥੇ ਮੀਟਿੰਗਾਂ ਅਟੈਂਡ ਕਰੀਆਂ। ਯੂਨੀਵਰਸਿਟੀ ਤੋਂ ਸਾਨੂੰ ਨਵੀਆਂ ਨਵੀਆਂ ਚੀਜ਼ਾਂ ਦਾ ਪਤਾ ਲੱਗਿਆ। ਜਦੋਂ ਨਵੀਆਂ ਚੀਜ਼ਾਂ ਦਾ ਪਤਾ ਲੱਗਿਆ ਤਾਂ ਨਵੇਂ ਬੀਜਾਂ ਦਾ ਪਤਾ ਲੱਗਿਆ, ਨਵੀਆਂ ਖੋਜਾਂ ਦਾ ਪਤਾ ਲੱਗਿਆ। ਉੱਥੇ ਆਉਣ ਵਾਲੇ ਸਮੇਂ ਬਾਰੇ ਵੀ ਉੱਥੇ ਵਿਗਿਆਨੀ ਸੋਚਦੇ ਰਹਿੰਦੇ ਨੇ ਵੀ ਜੇ ਧਰਤੀ 'ਚ ਪਾਣੀ ਮੁੱਕ ਗਿਆ ਤਾਂ ਕਿਵੇਂ ਆਪਾਂ ਫਸਲ ਕਰਨੀ ਆ। ਉਹ ਵਿਗਿਆਨ ਸਾਨੂੰ ਇਹ ਸਾਰਾ ਗਿਆਨ ਸਾਨੂੰ ਪੀਏਜੀ ਲੁਧਿਆਣਾ ਯੂਨੀਵਰਸਿਟੀ ਤੋਂ ਹੀ ਮਿਲਿਆ ਹੈ।
ਤੇ ਸਰ, ਜਿਵੇਂ ਤੁਸੀਂ ਜਾਣਕਾਰੀ ਲੈਂਦੇ ਹੋ ਤੇ ਐਵੇਂ ਤੁਸੀਂ ਆਪਣੇ ਨਾਲ ਦੇ ਕਿਸਾਨਾਂ ਨਾਲ ਵੀ ਸ਼ੇਅਰ ਕਰਦੇ ਹੋ, ਕੋਈ ਕੁਝ ਐਵੇਂ ਦਾ ਟ੍ਰੇਨਿੰਗ ਸੈਸ਼ਨ ਹੁੰਦਾ ਹੋਏ ਉੱਥੇ?
ਹਾਂ, ਅਸੀਂ ਜਿੱਥੇ ਵੀ ਟ੍ਰੇਨਿੰਗਾਂ ਹੁੰਦੀਆਂ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦੀਆਂ ਨੇ ਜਾਂ ਸਮਾਹੀ ਦੇ ਮੇਲੇ ਲੱਗਦੇ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ, ਜਿਹੜੇ ਮੇਰੇ ਪਿੰਡ ਦੇ ਕਿਸਾਨ ਮੇਰੇ ਨਾਲ ਰਾਬਤਾ ਰੱਖਦੇ ਨੇ ਤਾਂ ਉਹਨਾਂ ਨੂੰ ਜ਼ਰੂਰ ਉਹ ਮੀਟਿੰਗਾਂ 'ਚ ਵੀ ਅਸੀਂ ਲੈ ਕੇ ਜਾਂਦੇ ਹਾਂ, ਉਹ ਮੇਲਿਆਂ 'ਤੇ ਵੀ ਲੈ ਕੇ ਜਾਂਦੇ ਹਾਂ ਵੀ ਕੁਛ ਸਿੱਖਣ ਨੂੰ ਮਿਲੇ। ਪੰਜਾਬ ਦੀ ਜਿਹੜੀ ਖੇਤੀ ਆ ਹੁਣ ਉਹ ਬਹੁਤ ਭੋਲਾ ਕਿਸਾਨ ਕਰ ਰਿਹਾ ਹੈਗਾ, ਉਹਨੂੰ ਸਿੱਖਣ ਦੀ ਲੋੜ ਹੈਗੀ ਆ, ਪਰ ਲੇਕਿਨ ਜਿਨ੍ਹਾਂ ਨੇ ਖੇਤੀ ਸਿੱਖਣੀ ਦੀ ਕਰਨ ਵਾਸਤੇ ਉਹ ਇੱਥੇ ਹੈ ਨਹੀਂ ਹੁਣ। ਉਹ ਲੋਕ ਸਾਰੇ ਫੋਰਨ ਵਾਗੇ, ਜਿਹੜੇ ਵਿਚਾਰੇ ਖੇਤੀ ਮੇਰੇ ਵਰਗੇ ਘੱਟ ਪੜ੍ਹੇ ਲਿਖੇ ਨੇ ਉਹੀ ਖੇਤੀ ਕਰ ਰਹੇ ਨੇ। ਤਾਂ ਉਹ ਖੇਤੀ ਦੇ ਨਾਲ ਨਾਲ ਉਹਨਾਂ ਦਾ ਖੇਤੀ ਨਾਲ ਜਿਹੜਾ ਸਹਾਇਕ ਧੰਦੇ ਕਰਨ ਦੀ ਲੋੜ ਆ ਉਹ ਵੀ ਰਹਿ ਗਏ। ਤੇ ਸਹਾਇਕ ਧੰਦਿਆਂ ਤੋਂ ਬਿਨਾਂ ਜਿਹੜੀ ਕਿਸਾਨ ਨੂੰ ਵਧਣ ਵਾਸਤੇ, ਅੱਗੇ ਵਧਣ ਵਾਸਤੇ ਬੀਆਂ ਦੀ ਲੋੜ ਆ ਜਾਂ ਗਿਆਨ ਦੀ ਲੋੜ ਆ, ਉਹ ਸਾਰਾ ਪੰਜਾਬ ਇਸ ਵਕਤ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਬਹੁਤ ਥੋੜ੍ਹੇ ਲੋਕ ਨੇ ਜਿਹੜੇ ਗਿਆਨ ਲੈ ਰਹੇ ਨੇ, ਗਿਆਨ ਤੋਂ ਬਾਝੋਂ ਖੇਤੀ ਕਰ ਰਹੇ ਨੇ, ਜਿਨ੍ਹਾਂ ਦੀਆਂ ਪੈਸਟੀਸਾਈਡ ਕੰਪਨੀਆਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੁੱਟ ਕਰਦੀਆਂ।
ਸਰ, ਇੱਥੇ ਇੱਕ ਕੁਐਸਚਨ ਤੁਹਾਡੇ ਕੋਲ ਪੁੱਛਣਾ ਚਾਹਾਂਗੀ ਕਿ ਸਰੋਂ ਤੇ ਕਨੌਲਾ ਸਰੋਂ ਵਿੱਚ ਕੀ ਫਰਕ ਹੈ ਤੇ ਤੁਸੀਂ ਕਿਹੜੀ ਕਿਸਮ ਦੀ ਬਿਜਾਈ ਕਰਦੇ ਹੋ?
ਦੇਖੋ ਮੈਮ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕੋਈ ਵੀ ਆਪਾਂ ਸੀਡ ਆ ਜਿਹੜਾ, ਸਭ ਤੋਂ ਪਹਿਲਾਂ ਖੇਤੀ ਵਾਸਤੇ ਆਪਾਂ ਨੂੰ ਸੀਡ ਦੀ ਜ਼ਰੂਰਤ ਹੁੰਦੀ ਹੈ। ਜਿਹੜਾ ਸੀਡ ਤੋਂ ਸੀਡ ਰਹਿ ਜਾਂਦਾ, ਉਹਨੂੰ ਅਸੀਂ ਕੁਦਰਤੀ ਸੀਡ ਕਹਿੰਦੇ ਆ, ਕੁਦਰਤੀ ਖੇਤੀ। ਆਪਾਂ ਆਪਦੇ ਘਰੇ ਕਣਕ ਬੀਜ ਲਈ, ਆਪਣੀ ਅੱਗੇ ਵੀ ਆਪਾਂ ਕਣਕ ਬੀਜ ਲਈਏ। ਆਪਾਂ ਆਪਦੇ ਘਰੇ ਸਰੋਂ ਬੀਜ ਲਈ, ਉਹਤੇ ਵੀ ਅੱਗੇ ਸਰੋਂ ਬੀਜ ਲਈਏ। ਇੱਕ ਆਉਂਦੀ ਆ ਹਾਈਬ੍ਰਿਡ। ਹਾਈਬ੍ਰਿਡ ਦਾ ਬੀਜ ਕਿਸਾਨ ਦੀ ਖੇਤੀ ਦੇ ਵਿੱਚੋਂ ਨਹੀਂ ਰਹਿੰਦਾ। ਉਹ ਹਰ ਸਾਲ ਸਾਨੂੰ ਕੰਪਨੀ ਤੋਂ ਹਜ਼ਾਰਾਂ ਰੁਪਈਆ ਲਾ ਕੇ ਹੀ ਕਿਲੋਆਂ ਦੇ, 1500 ਰੁਪਏ ਕਿਲੋ, ਕੋਈ 500 ਰੁਪਏ ਕਿਲੋ, ਕੋਈ ਕਿਲੋ ਹਾਈਬ੍ਰਿਡ ਵੀ ਸਾਨੂੰ ਖਰੀਦਣੇ ਪੈਂਦੇ ਨੇ ਐਦਾਂ ਹੀ। ਲੇਕਿਨ ਉਹ ਜਿੱਥੇ ਤੱਕ ਆਪਾਂ ਜੇ ਗਿਆਨ ਨੂੰ ਸਮਝਦੇ ਹਾਂ ਗੱਲ, ਤਾਂ ਉਹ ਸਾਰੀ ਗੱਲ ਆਪਾਂ ਦੇਖਦੇ ਹਾਂ ਨਾ, ਫਿਰ ਉਹ ਆਪਾਂ ਨੂੰ ਪਤਾ ਲੱਗਦਾ ਵੀ ਜਿਹੜਾ ਸੀਡ ਤੋਂ ਸੀਡ ਰਹਿੰਦਾ ਉਹੀ ਹਿਊਮਨ ਬੋਡੀ ਵਾਸਤੇ ਚੰਗਾ ਹੈਗਾ। 7 ਕਨੂਲਾ, ਇੱਕ ਹਾਈਬ੍ਰਿਡ ਸਰੋਂ ਮਾਰਕੀਟ ਚ ਆਉਂਦੀ ਹੈ, ਇੱਕ GSC 7 ਕਨੂਲਾ। ਜਿਹੜੀ 7 ਕਨੂਲਾ ਸਰੋਂ ਆ, ਉਹਨੂੰ ਸਿਰਫ 180 ਰੁਪਏ ਕਿਲੋ ਕਿਸਾਨ ਨੂੰ ਮਿਲ ਜਾਂਦੀ ਹੈ ਯੂਨੀਵਰਸਿਟੀ ਦੇ ਵਿੱਚੋਂ। ਜਿਹੜੀਆਂ ਦੇ ਵਿੱਚ ਹਾਈਬ੍ਰਿਡ ਸਰ੍ਹੋਂ ਨੇ, ਉਹ 1500 ਰੁਪਏ ਕਿਲੋ ਨੇ। ਮੈਮ, ਫਰਕ ਦੇਖੋ ਕਿੰਨਾ, 180 ਰੁਪਏ ਕਿਲੋ ਤੇ 1500 ਰੁਪਏ ਕਿਲੋ। ਹੁਣ 1500 ਰੁਪਏ ਕਿਲੋ ਵਾਲੀ ਵੀ 10 ਕੁਆਂਟਲ ਨਿਕਲਦੀ ਆ ਤੇ 100 ਵਾਲੀ ਵੀ 10 ਕੁਆਂਟਲ ਨਿਕਲਦੀ ਆ, ਤੇ ਕਿਸਾਨ ਦਾ ਨੁਕਸਾਨ ਹਾਈਬ੍ਰਿਡ ਦੇ ਵਿੱਚ ਕਿੰਨਾ ਹੋਇਆ। ਕਿਤੇ ਨਾ ਕਿਤੇ ਜੇ ਆਪਾਂ ਕੁਦਰਤੀ ਦੇਖਦੇ ਹਾਂ, ਫਿਰ ਉਹ ਜਿਹੜੀਆਂ ਸਰਮਾਂ ਨੇਗੀਆਂ, ਉਹ ਸਰਮਾਂ ਦੇ ਵਿੱਚ ਜੇ ਆਪਾਂ ਜਾਂਦੇ ਹਾਂ ਨਾ, ਤਾਂ ਜਿਹੜੀਆਂ ਹਾਈਬ੍ਰਿਡ ਸੀਡ ਹੁੰਦੇ ਨੇ, ਉਹ ਹਿਊਮਨ ਬੋਡੀ ਵਾਸਤੇ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਭਿਆਨਕ ਨੇ, ਜਿੰਨਾ ਕੁ ਅਸੀਂ ਗਿਆਨ ਲੈਤਾ ਹੈਗਾ ਵੀ ਜਿਹੜਾ ਸੀਡ ਤੋਂ ਸੀਡ ਰਹਿੰਦਾ ਉਹ ਕੁਦਰਤੀ ਹੈਗਾ, ਉਹ ਦੇਸੀ ਸੀਡ ਹੈਗਾ, ਉਹ ਤੁਹਾਡੀ ਹਿਊਮਨ ਬੋਡੀ ਵਾਸਤੇ ਬਹੁਤ ਹੀ ਲਾਭਦਾਇਕ ਹੁੰਦਾ। ਜਿਵੇਂ GSC 7 ਕਨੂਲਾ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਓਮੇਗਾ 6, ਓਮੇਗਾ 3, ਇਹੋ ਜਿਹੇ ਲੋੜੀਂਦੇ ਤੱਤ ਜਿਹੜੇ ਇਨਸਾਨੀ ਬੋਡੀ ਨੂੰ ਲੋੜ ਨੇ, ਉਸ ਸਰੋਂ ਦੇ ਵਿੱਚ ਮੌਜੂਦ ਨੇ। ਇੱਥੇ ਤੱਕ ਵੀ ਦੱਸਿਆ ਵੀ ਉਹਦੀ ਫੈਟ ਵੀ ਨਾ ਦੇ ਬਰਾਬਰ ਹੈਗੀ, ਹਾਰਟ ਵਾਲਾ ਮਰੀਜ਼ ਵੀ ਉਹਨੂੰ ਖਾ ਸਕਦਾ।
ਤੇ ਸਰ, ਇਹਦੇ ਨਾਲ ਹੀ ਜੁੜਦਾ ਇੱਕ ਸਵਾਲ ਹੈ ਮੇਰਾ ਕਿ ਪਿਛਲੇ ਸਾਲ ਅਕਤੂਬਰ ਵਿੱਚ ਨਾ ਭਾਰਤ ਸਰਕਾਰ ਵੱਲੋਂ GM ਸਰੋਂ ਦੀ DMH 11 ਕਿਸਮ ਨੂੰ ਮਨਜ਼ੂਰੀ ਦਿੱਤੀ ਗਈ ਸੀ। ਤੇ ਜੇ ਕਿਸਾਨ ਇੱਕ ਫਸਲ ਬੀਜਦੇ ਹੈ, ਬੀਜ ਯੂਜ਼ ਕਰਦੇ ਹੈ, ਤੇ GM ਸਰੋਂ ਦੀ ਫਸਲ ਦੀ ਕਾਸ਼ਤ ਕਰਨ ਤੋਂ ਬਾਅਦ ਕਿਸਾਨ ਗੈਰ GM ਵੱਲ ਵਾਪਸ ਪਰਤ ਸਕਦਾ ਹੈ?
ਦੇਖੋ ਮੈਮ, ਇਹ ਨਾ ਜਿਹੜੀਆਂ ਮਤਲਬ ਕਿ ਇਹ GM ਸਰੋਂ ਆਉਂਦੀਆਂ ਨੇ ਜਾਂ ਆਉਣਾ ਇਹਨਾਂ ਨੇ, ਇਹ ਲਟਕ ਗਿਆ ਕੇਸ, ਆਈ ਨਹੀਂ ਹਜੇ ਕਿਸਾਨਾਂ ਕੋਲੇ। ਯੂਨੀਵਰਸਿਟੀ ਦੇ ਵਿੱਚ ਪਿਛਲੇ ਸਾਲ ਇਹਨਾਂ ਦਾ ਟਰਾਇਲ ਸੀ, ਹੁਣ ਕਿਤੇ ਟਰਾਇਲ ਵੀ ਨਹੀਂ ਇਹਨਾਂ ਦਾ। ਇਹ ਜਿਹੜਾ ਇਹ ਸਰਕਾਰ ਦਾ ਮਸਲਾ ਇੱਕ ਵਾਰੀ ਲਟਕ ਗਿਆ। ਵਿਗਿਆਨੀ ਤਾਂ ਕਿੱਥੇ ਕਹਿ ਰਹੇ ਨੇ ਵੀ ਹਾਈਬ੍ਰਿਡ ਵੀ ਆਪਾਂ ਖਾਣ ਵਾਸਤੇ ਨਾ ਲਾਈਏ, ਹਨਾ, ਵੀ ਦੇਸੀ ਹੀ ਸਰੋਂ ਲਾਉਣੀ ਚਾਹੀਦੀ ਆ। ਦੇਖੋ, GM ਦਾ ਇਨਸਾਨੀ ਬੋਡੀ ਵਾਸਤੇ ਹੋ ਸਕਦਾ ਇਦੋਂ ਵੀ ਭਿਆਨਕ ਹੋਵੇ।
ਉਹਦਾ ਹਜੇ ਸਰਚ ਚੱਲਦੀ ਹੈ। ਵੈਸੇ ਹੁਣ ਟ੍ਰਾਇਲ ਜਿੰਨਾ ਕੁ ਮੈਂ ਦੇਖਿਆ ਯੂਨੀਵਰਸਿਟੀ ਦੇ, ਅਸੀਂ ਕਈ ਵਾਰੀ ਸਵਾਲ ਕਰ ਦਿੰਦੇ ਹੁੰਦੇ ਜਿਹੜੇ ਵਿਗਿਆਨੀ ਨੇ ਸਰ੍ਹੋਂ ਵਾਲੇ, ਉਹ ਕਹਿੰਦੇ ਵੀ ਇੱਕ ਵਾਰੀ ਇਹ ਲਟਕ ਗਿਆ, ਟ੍ਰਾਇਲ ਇਹਦੇ ਬੰਦ ਨੇ। ਇਸ ਵਾਰ ਯੂਨੀਵਰਸਿਟੀ ਲੁਧਿਆਣਾ, ਮੇਰਾ ਖਿਆਲ ਸ਼ਾਇਦ ਕਰਨਾਲ ਵੀ ਇਹ ਟ੍ਰਾਇਲ ਇਸ ਵਕਤ ਨਹੀਂ ਹੈਗੇ ਜੀ। ਉਹ ਪਿਛਲੇ ਸਾਲ ਹੀ ਰੌਲਾ ਪਿਆ ਸੀਗਾ। ਉਹ ਹੁਣ ਕਿਸ ਹੱਦ ਤੱਕ ਆਉਣ ਵਾਲੇ ਸਮੇਂ ਤੱਕ ਉਹ ਸੀਡ ਜਾਂਦਾ ਗਾ ਜਾਂ ਆਉਂਦਾ, ਉਹਦਾ ਨੁਕਸਾਨ ਕੀ ਆ, ਉਹ ਵਿਗਿਆਨੀ ਉਹ ਤੇ ਲੱਗੇ ਹੋਏ ਨੇ। ਸਰਕਾਰ ਉਹਨੂੰ ਕਿਉਂ ਬੜੋਤਰੀ ਦਿੰਦੀ ਆ, ਉਹ ਹਜੇ ਸਰਕਾਰ ਦੇ ਅੰਡਰ ਕੰਮ ਆ।
ਠੀਕ ਹੈ ਸਰ, ਅਸੀਂ ਜੇ ਕਨੌਲਾ ਸਰ੍ਹੋਂ ਦੀ ਗੱਲ ਕਰੀਏ ਤੇ ਇਹ ਫਸਲ ਪੱਕਣ ਵਿੱਚ ਕਿੰਨਾ ਕੁ ਸਮਾਂ ਲੈਂਦੀ ਹੈ ਤੇ ਪ੍ਰਤੀ ਏਕੜ ਔਸਤ ਝਾੜ ਕਿੰਨਾ ਕੁ ਮਿਲ ਜਾਂਦਾ ਇਹਦਾ?
ਦੇਖੋ ਮੈਮ, ਇਹਦਾ ਹੈਗਾ ਗਾ ਵੀ ਆਪਾਂ ਨੇ ਯੂਨੀਵਰਸਿਟੀ ਨੂੰ ਲਿਖਦੇ ਆ ਵੀ 24 ਅਕਤੂਬਰ ਤੋਂ ਪਹਿਲਾਂ ਪਹਿਲਾਂ ਬੀਜਿਆ ਜਾਵੇ ਤੇ 500 ਗ੍ਰਾਮ ਤੋਂ ਲੈ ਕੇ 700 800 ਗ੍ਰਾਮ ਤੱਕ ਆ ਜੀ ਅਸੀਂ ਪ੍ਰਤੀ 1 ਏਕੜ ਦਾ ਸੀਡ ਪਾ ਸਕਦੇ ਹਾਂ। ਤਾਂ 10 ਤੋਂ 12 ਕੁਆਂਟਲ ਸਮਾਂ ਹੁੰਦਾ। ਦੇਖੋ, ਆਮ ਲੋਕ ਕਹਿੰਦੇ ਨੇ ਵੀ ਕਿਸਾਨ ਖੇਤੀ ਦੇ ਵਿੱਚ ਇੰਨਾ ਰੇਹ ਪਾਉਂਦਾ, ਐ ਕਰਦਾ। ਦੇਖੋ, ਇਹ ਇੱਕ ਸਾਰਾ ਕੁਝ ਕੁਦਰਤ ਦੇ ਹੱਥ ਹੈਗਾ। ਖੁੱਲੇ ਅਸਮਾਨ ਥੱਲੇ ਅਸੀਂ ਫਸਲ ਪਾਲਣੀ ਆ ਤੇ ਬਿਲਕੁਲ ਕੁਦਰਤ ਦੇ ਹੱਥ ਥੱਲੇ ਆ। ਸਮਾਂ ਖੇਤੀ ਦਾ ਝਾੜ ਆ ਜਿਹੜਾ, ਉਹਦੇ ਵਾਸਤੇ ਸਮਾਂ, ਮੌਸਮ ਇਹ ਅਤੀ ਜ਼ਰੂਰੀ ਆ। ਮਾਰਚ ਦੇ ਵਿੱਚ ਟੈਂਪਰੇਚਰ ਵੱਧ ਗਿਆ ਤਾਂ ਕਣਕ ਦਾ ਵੀ ਝਾੜ ਘਟ ਜਾਣਾ, ਸਰੋਂ ਦਾ ਵੀ ਘਟ ਜਾਣਾ, ਹਨਾ। ਲੇਕਿਨ ਜੇ ਮਾਰਚ ਦੇ ਪਿਛਲੇ ਪੰਦਰਵਾੜੇ ਦੇ ਵਿੱਚ ਟੈਂਪਰੇਚਰ ਨਹੀਂ ਵੱਧਦਾ, ਠੰਡ ਰਹਿੰਦੀ ਆ, ਤਾਂ ਉਹ ਦੋਨਾਂ ਫਸਲਾਂ ਦਾ ਚੰਗਾ ਝਾੜ ਹੋ ਸਕਦਾ ਗਾ। ਸਰੋਂ ਜੇ ਆਪਾਂ ਸਰੋਂ ਵਾਲੇ ਪਾਸੇ ਜਾ ਰਹੇ ਹਾਂ ਤਾਂ ਉਧਰ ਨੂੰ ਹਜੇ ਤੱਕ ਪੰਜਾਬ ਦੇ ਵਿੱਚ ਮਸ਼ੀਨਰੀ ਕਰਨ ਦਾ ਇੰਨਾ ਕੋਈ ਹੈ ਨਹੀਂ। ਜਿਹੜੀ ਫਸਲ ਦੇ ਰੇਟ ਚੰਗੇ ਮਿਲਣਗੇ, ਕਿਸਾਨ ਉਧਰ ਨੂੰ ਮੁੜੂਗਾ, ਤਾਂ ਐਗਰੀਕਲਚਰ ਦੀਆਂ ਜਿਹੜੀਆਂ ਫਰਮਾਂ ਨੇ ਉਹ ਮਸ਼ੀਨਰੀ ਵੀ ਲੈ ਕੇ ਆ ਜਾਣਗੀਆਂ। ਤੇ ਮਸ਼ੀਨਰੀ ਤਾਂ ਤਦੀ ਉਸ ਦੀ ਆਊਗੀ ਜੇ ਉਹਦੀ ਉਹ ਵਧੂਗੀ ਪੰਜਾਬ ਦੇ ਵਿੱਚ। ਪਰ ਜਿਹੜੀ ਸਰੋਂ ਆ, ਬਹੁਤ ਥੋੜੇ ਲੋਕ ਲਾਉਂਦੇ ਨੇ। ਅਸੀਂ ਬਹੁਤ ਕਿਸਾਨਾਂ ਨੂੰ ਕਹਿੰਦੇ ਆ ਵੀ ਤੁਸੀਂ ਹਾਈਬ੍ਰਿਡ ਵਾਲੇ ਪਾਸੇ ਨਾ ਜਾਓ, ਤੁਸੀਂ ਯੂਨੀਵਰਸਿਟੀ ਦਾ ਹੀ ਸੀਡ ਜਿਹੜਾ GSC 7 ਆ, ਇਹਦਾ ਝਾੜ ਵਧੀਆ 10 ਕੁਆਂਟਲ ਆ। ਪਰ ਅਸੀਂ ਜਿੰਨੀ ਕੁ ਸਰਚ ਦੇਖੀ ਆ, 1500 ਰੁਪਏ ਕਿਲੋ ਵਾਲੀ ਵੀ ਉਨੀ ਹੁੰਦੀ ਆ। ਮੈਂ ਇਹ ਗੱਲ ਪਹਿਲਾਂ ਵੀ ਕਹਿ ਚੁੱਕਿਆ ਵੀ ਇਹਦਾ ਬਹੁਤ ਸੋਹਣਾ ਝਾੜ ਆ, 160 ਦਿਨਾਂ ਦੀ ਇਹ ਵੈਰਾਈਟੀ ਹੈ।
ਤੇ ਸਰ, ਕਨੌਲਾ ਸਰ੍ਹੋਂ ਦੀ ਕਿਹੜੀ ਅਜਿਹੀ ਕਿਸਮ ਹੈ ਜਿਸ ਦੇ ਬੀਜ ਵਿੱਚ ਤੇਲ ਦੀ ਮਾਤਰਾ ਸਭ ਤੋਂ ਵਧੀਆ ਹੈ?
ਇਹ GSC 7 ਆਉਂਦੀ ਹੈ ਜੀ, ਇੱਕ ਇਹਨਾਂ ਦੀ 3 ਨੰਬਰ ਆਉਂਦੀ ਆ ਪੀਲੀ ਸਰੋਂ। ਪੀਲੀ ਸਰੋਂ ਦਾ ਝਾੜ ਆ ਜਿਹੜਾ ਔਸਤ ਝਾੜ ਯੂਨੀਵਰਸਿਟੀ ਨੇ 8 ਕੁਆਂਟਲ ਦੱਸਿਆ ਹੈਗਾ। ਉਹਦੇ ਵਿੱਚ ਤੇਲ ਦੀ ਮਾਤਰਾ ਜਿਹੜੀ 38 ਕਿਲੋ ਆ। ਜਿਹੜੀ GSC 7 ਆ, 7 ਨੰਬਰ, ਗੁਣਾਂ ਦੀ ਭਰਪੂਰ ਆ ਗਈ। ਇਹ ਕਾਲੀ ਸਰੋਂ ਆ ਗਈ, ਇਹਦੇ ਜਿਹੜਾ ਇਹਦਾ ਤੇਲ ਨਿਕਲਦਾ 33 ਤੋਂ 35 ਕਿਲੋ ਜੀ। ਤੇ ਤੇਲ ਦੋਨੋਂ ਇਹ ਵੈਰਾਈਟੀਆਂ ਦੋਨੇ ਹੀ ਕਨੋਲਾ ਨੇਗੀਆਂ।
ਠੀਕ ਹੈ ਸਰ। ਤੇ ਸਰ, ਇੱਕ ਜੇ ਨਵਾਂ ਕਿਸਾਨ ਕੋਈ ਹੋਏ ਤੇ ਉਹ ਫਸਲੀ ਚੱਕਰ ਵਿੱਚ ਸਰੋਂ ਦੀ ਬਿਜਾਈ ਕਦੋਂ ਕਰ ਸਕਦਾ ਹੈ?
ਆਪਾਂ 24 ਅਕਤੂਬਰ ਤੋਂ ਪਹਿਲਾਂ ਪਹਿਲਾਂ ਬੀਜ ਦੇਣੀ ਹੈ ਜੀ।
10 ਅਕਤੂਬਰ ਤੋਂ ਲੈ ਕੇ 24 ਅਕਤੂਬਰ ਤੱਕ ਆਪਣੇ ਕੋਲੇ 15 ਦਿਨ ਬਹੁਤ ਸੋਹਣਾ ਟਾਈਮ ਆ। ਉਹ ਵੀ ਜੇ ਆਪਾਂ 24 ਅਕਤੂਬਰ ਤੋਂ ਬਾਅਦ ਵੀ ਸਰ੍ਹੋਂ ਬੀਜਦੇ ਹਾਂ ਤਾਂ ਕੋਈ ਪ੍ਰੋਬਲਮ ਨਹੀਂ, ਸਰ੍ਹੋਂ ਹੋ ਜੂਗੀ। ਅਗਲੇ ਮਾਰਚ ਵਾਲੇ ਮੌਸਮ ਨੇ ਸਰ੍ਹੋਂ ਦੇ ਝਾੜ ਦੇਣਾ। ਲੇਕਿਨ ਆਪਾਂ ਨੂੰ ਉੱਥੇ ਪ੍ਰੋਬਲਮ ਇਹ ਹੋ ਜਾਂਦੀ ਵੀ ਆਪਾਂ ਮਾਰਚ ਦੇ ਵਿੱਚ ਤੀਜੀ ਫਸਲ ਆ ਜਿਹੜੀ ਉਹ ਆਪਾਂ ਲਾ ਸਕੀਏ ਮੂੰਗੀ ਦੀ, ਆਪਣੇ ਕੋਲੇ 8-9 ਕੁਆਂਟਲ 7 ਕੁਆਂਟਲ ਮੂੰਗੀ ਹੋ ਜੇ ਮਾਰਚ ਦੇ ਵਿੱਚ ਬੀਜ ਕੇ। ਮੂੰਗੀ ਨਾਲ ਜ਼ਮੀਨ ਦੀ ਜਿਹੜੀ ਸਿਹਤ ਹੈਗੀ ਉਹ ਤੰਦਰੁਸਤ ਹੁੰਦੀ ਆ। ਇਹ ਵੀ ਇੱਕ ਕੁਦਰਤ ਦਾ ਫੰਡਾ ਤਾਂ ਵਿਗਿਆਨ ਹੈ ਇਹਨੂੰ ਆਪਾਂ ਕਹੀਏ। ਉਹ ਜਿਹੜੀ ਮੰਨ ਕੇ ਚੱਲੋ ਵੀ ਜਿੱਥੇ ਆਪਾਂ ਮੂੰਗੀ ਬੀਜਤੀ ਉੱਥੇ ਧਰਤੀ 'ਚ ਖਾਰਾਪਣ ਜਾਂ ਹੋਰ ਕੋਈ ਲੋੜੀਂਦੇ ਤੱਤ ਜਿਹੜੇ ਵੱਧ ਜਾਂਦੇ ਨੇ ਜਾਂ ਘੱਟ ਜਾਂਦੇ ਨੇ, ਤਾਂ ਮੂੰਗੀ ਦੀ ਇੱਕ ਇਹੋ ਜਿਹੀ ਫਸਲ ਆ ਜਿਹਦੇ ਨਾਲ ਜ਼ਮੀਨ ਦੀ ਸਿਹਤ ਬਰਕਰਾਰ ਰਹਿੰਦੀ ਆ।
ਤੇ ਸਰ, ਪ੍ਰਤੀ ਏਕੜ ਬੀਜ ਦੀ ਮਾਤਰਾ ਕਿੰਨੀ ਕੁ ਹੋਣੀ ਚਾਹੀਦੀ ਹੈ ਤੇ ਬੂਟੇ ਤੋਂ ਬੂਟੇ ਦਾ ਫਾਸਲਾ, ਬਿਜਾਈ ਤੇ ਢੰਗ ਦੱਸੋ ਥੋੜੇ।
ਦੇਖੋ, ਇਹਦੇ ਦੋ ਢੰਗ ਨੇ ਜੀ। ਇੱਕ ਤਾਂ ਆਪਾਂ ਨੇ ਇਹਨੂੰ ਯੂਨੀਵਰਸਿਟੀ ਤਾਂ ਕਹਿੰਦੀ ਆ ਵੀ 1 ਕਿਲੋ ਬੀਜ ਪਾਓ, ਜਿਹੜਾ ਸਾਡਾ ਤਜਰਬਾ ਅਸੀਂ ਕਹਿੰਦੇ 500 ਗ੍ਰਾਮ ਬੀਜ ਬਹੁਤ ਹੈ ਇਹਦਾ ਝਾੜ ਲੈਣ ਵਾਸਤੇ। ਤੋ ਵਿਗਿਆਨੀਆਂ ਨੇ ਆਪਦਾ ਫੰਡਾ ਦੇਖਣਾ, ਆਪਾਂ ਕਿਸਾਨ ਹੋਣ ਦੇ ਤੌਰ ਤੇ ਗੱਲ ਕਰਦੇ ਆਂਗੇ ਵੀ ਇਹਦੇ ਦੋ, ਇੱਕ ਤਾਂ ਹੈਗਾ ਵੀ ਜ਼ਮੀਨ ਨੂੰ ਰਵਾਇਤੀ ਢੰਗ ਨਾਲ ਆਪਾਂ ਵਾਹ ਕੇ ਬੀਜ ਸਕਦੇ ਹਾਂ ਜੀ। ਦੂਸਰਾ ਜਿਹੜਾ ਇਹਦਾ ਮੰਨ ਕੇ ਚੱਲੋ ਵੀ ਉਹ ਦੂਸਰੀ ਤਰੀਕਾ ਹੈਗਾ ਇਹਦੀ, ਆਪਾਂ ਜੇ ਆਪਾਂ ਨਹੀਂ 24 ਅਕਤੂਬਰ ਤੱਕ ਬੀਜ ਸਕਦੇ ਇਹਨੂੰ, ਫਿਰ ਆਪਾਂ ਇਹਦੀ ਪਨੀਰੀ ਬੀਜ ਸਕਦੇ ਹਾਂ। ਤੇ ਪਨੀਰੀ ਬੀਜ ਕੇ ਆਪਾਂ ਪਾਣੀ ਛੱਡ ਕੇ ਉਹਦੇ ਵਿੱਚ ਜਿਵੇਂ ਮੰਨ ਕੇ ਚੱਲੋ ਆਪਾਂ ਗੋਭੀ ਲਾਉਣੇ ਹੁੰਦੇ ਆ ਜੀ, ਫੁੱਲ ਗੋਭੀ, ਇਹ ਉਸ ਲੋਟ ਵੀ ਟਰਾਂਸਫਰ ਹੋ ਕੇ ਵੀ ਲੱਗ ਜਾਂਦੀ ਆ, ਫਿਰ ਵੀ ਇਹਦਾ ਬਹੁਤ ਸੋਹਣਾ ਝਾੜ ਹੋਇਆ। ਉਹ ਵੀ ਇੱਕ ਸਹੀ ਤਰੀਕਾ ਜੇ ਆਪਣਾ 11ਵੇਂ ਮਹੀਨੇ ਦੇ ਵਿੱਚ ਜਾ ਕੇ 15-16 ਤਰੀਕ ਤੱਕ, 28 ਤਰੀਕ ਤੱਕ ਵਾਹਣ ਵਿਹਲਾ ਹੁੰਦਾ ਝੋਨੇ ਵਾਲਾ, ਤਾਂ ਇੱਕ ਮਰਲੇ ਦੇ ਵਿੱਚ ਆਪਾਂ 400 ਗ੍ਰਾਮ ਸੀਡ ਪਾ ਕੇ ਬੂਟੇ ਤਿਆਰ ਕਰਕੇ ਇਹਨੂੰ ਟਰਾਂਸਫਰ ਕਰਕੇ ਲਾ ਦਈਏ, ਜਿਵੇਂ ਆਪਾਂ ਗੋਭੀ ਖੇਤਾਂ ਦੇ ਵਿੱਚ ਲਾਉਣਾ ਜਾਂ ਝੋਨਾ ਲਾਉਣਾ, ਉਸ ਰੋਟ ਵੀ ਇਹ ਲੱਗ ਜਾਂਦੀ ਹੈ, ਤਾਂ ਇਹਦਾ ਝਾੜ ਹੋਰ ਵੀ ਵਧੀਆ ਹੋ ਜਾਂਦਾ ਜੀ।
ਕਿੰਨੇ ਦਿਨ ਦੀ ਪਨੀਰੀ ਤੁਸੀਂ ਟ੍ਰਾਂਸਪਲਾਂਟ ਕਰਦੇ ਹੋ ਸਰ?
ਪਨੀਰੀ ਹੋ ਜਾਂਦੀ ਹੈ ਜੀ, ਯੂਨੀਵਰਸਿਟੀ 25 ਦਿਨ ਕਹਿੰਦੀ ਆ, ਆਪਾਂ 30 ਦਿਨ ਤੱਕ, 30 ਦਿਨ ਤੋਂ ਵੱਡੀ ਨਹੀਂ ਕਰਨੀ ਹੁੰਦੀ। 30 ਦਿਨ ਤੋਂ ਆਪਾਂ 27-28 ਦਿਨ ਤੋਂ ਆਪਾਂ ਵੱਡੀ ਨਹੀਂ ਕਰਨੀ, 27-28 ਦਿਨ ਚ ਆਪਾਂ ਲਾ ਦੇਣੀ ਹੈ।
ਸਰ, ਅੱਜਕੱਲ੍ਹ ਅੰਨ੍ਹੇਵਾਹ ਪੈਸਟੀਸਾਈਡਸ ਤੇ ਇਨਸੈਕਟੀਸਾਈਡਸ ਦੀ ਵਰਤੋਂ ਕੀਤੀ ਜਾ ਰਹੀ ਹੈ। ਵੱਡੇ ਪੱਧਰ ਤੇ ਫਸਲਾਂ ਵਿੱਚ ਵਰਤੀਆਂ ਜਾਂਦੀਆਂ ਇਹ ਜ਼ਹਿਰੀਲੀਆਂ ਦਵਾਈਆਂ ਨਾ ਸਿਰਫ ਕਿਸਾਨਾਂ ਤੇ ਸਗੋਂ ਆਮ ਲੋਕਾਂ ਤੇ ਵੀ ਮਾੜਾ ਅਸਰ ਪਾ ਰਹੀਆਂ। ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਤੁਸੀਂ ਵੀ ਆਪਣੀ ਫਸਲ ਵਿੱਚ ਫਰਟੀਲਾਈਜ਼ਰਸ ਦੀ ਵਰਤੋਂ ਕਰਦੇ ਹੋ?
ਮੈਮ, ਅਸੀਂ ਵੀ ਫਰਟੀਲਾਈਜ਼ਰ ਦੀ ਬਿਲਕੁਲ ਕਰਦੇ ਹਾਂ ਜੀ, ਕੋਈ ਦੋ ਰਾਏ ਨਹੀਂ। ਲੇਕਿਨ ਅਸੀਂ ਕੀ ਕਰਦੇ ਹਾਂ, ਅਸੀਂ ਹਰ ਸਾਲ ਪਰਾਲੀ ਵੀ ਵਿੱਚ ਵਾਹੁੰਦੇ ਹਾਂ ਤੇ ਆਪਦੀਆਂ ਜ਼ਮੀਨਾਂ ਦੀ ਟੈਸਟਿੰਗ ਰਿਪੋਰਟ ਕਰਦੇ ਹਾਂ। ਮੰਨ ਲਓ ਜਿਵੇਂ ਸਰ੍ਹੋਂ ਦੇ ਵਿੱਚ ਉਹ ਕਹਿੰਦੇ ਨੇ ਵੀ ਸਿੰਗਲ ਫਾਸਫੋਰਸ 2 ਕਿਲੋ ਪਾਓ ਤੁਸੀਂ, ਜੇ ਤੁਸੀਂ DAP ਖਾਦ ਪਾਉਣੀ ਆ ਕੱਲੀ ਫਾਸਫੋਰਸ ਤਾਂ ਤੁਸੀਂ 30 ਕਿਲੋ ਪਾਓ। ਲੇਕਿਨ ਜਿਹੜਾ ਯੂਰੀਆ ਉਹ 90 ਕਿਲੋ, 45 ਕਿਲੋ ਆਪਾਂ ਬੀਜਣ ਦੇ ਸਮੇਂ ਦੇ ਦੇਣਾ, 45 ਕਿਲੋ ਪਹਿਲੇ ਪਾਣੀ ਦੇ ਦੇਣਾ, 90 ਕਿਲੋ ਤੋਂ ਵੱਧ ਨਹੀਂ ਯੂਰੀਆ ਪਾਉਣਾ। ਤਾਂ ਲੇਕਿਨ ਆਪਾਂ ਜਿਹੜਾ ਯੂਨੀਵਰਸਿਟੀ ਜਿੰਨਾ ਆਪਾਂ ਨੂੰ ਦੱਸਦੀ ਆ ਕਿ ਖਾਦਾਂ, ਜੇ ਆਪਾਂ ਉਨੀਆਂ ਖਾਦਾਂ ਵਰਤਦੇ ਹਾਂ, ਓਵਰਡੋਜ਼ ਨਹੀਂ ਪਾਉਂਦੇ, ਤਾਂ ਉਹ ਤੁਹਾਨੂੰ ਭਰਪੂਰ ਔਰਗੈਨਿਕ ਹੀ ਫਸਲ ਜ਼ਮੀਨ ਚੋਂ ਮਿਲੂਗੀ। ਲੋੜ ਅਨੁਸਾਰ ਆਪਾਂ ਪਾਈਏ, ਜੇ ਆਪਾਂ ਬਿਨਾਂ ਲੋੜ ਤੋਂ ਵੱਧ ਪਾਉਣੇ ਆ ਤਾਂ ਉਹ ਕਿਤੇ ਨਾ ਕਿਤੇ ਹਿਊਮਨ ਬਾਡੀ ਦਾ ਵੀ ਨੁਕਸਾਨ ਆ, ਉਹ ਜ਼ਮੀਨ ਦਾ ਵੀ।
ਠੀਕ ਹੈ ਸਰ, ਜਿਸ ਕਨੌਲਾ ਸਰ੍ਹੋਂ ਦੀ ਜਿਹੜੀ ਫਸਲ ਹੈਗੀ ਹੈ, ਇਹਨੂੰ ਕਿੰਨੀ ਕੁ ਸਿੰਚਾਈਆਂ ਦੀ ਲੋੜ ਪੈਂਦੀ ਹੈ? ਕਦੋਂ ਕਦੋਂ ਸਿੰਚਾਈ ਕਰਨੀ ਚਾਹੀਦੀ ਹੈ?
ਇਹਦਾ ਜਿਹੜਾ ਪਹਿਲਾ ਪਾਣੀ ਲਾਉਣਾ ਆਪਾਂ 25 ਦਿਨ ਤੋਂ ਲਾਉਣਾ ਜੀ, ਦੂਸਰਾ ਪਾਣੀ ਇਹਨੂੰ ਆਪਾਂ ਫਰਵਰੀ 'ਚ ਲਾਉਣਾ। ਸਿਰਫ ਦੋ ਪਾਣੀ ਲੈਂਦੀ ਹੈ ਬਸ। ਜੇ ਜ਼ਿਆਦਾ ਪਾਣੀ ਲਾਵਾਂਗੇ ਤਾਂ ਹੋ ਸਕਦਾ ਇਹਨੂੰ ਕੋਈ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਜਾਵੇ, ਲੇਕਿਨ ਇਹ ਸਾਰੀਆਂ ਬਿਮਾਰੀਆਂ ਨੂੰ ਟੱਕਰ ਦਿੰਦੀ ਆ, ਜਿੰਨੀਆਂ ਬਿਮਾਰੀਆਂ ਇਹਨੂੰ ਫੰਗਸ ਵਾਲੀਆਂ ਪੈਂਦੀਆਂ ਨੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਆ ਵੀ ਜੇ ਆਪਾਂ 24 ਅਕਤੂਬਰ ਤੋਂ ਪਹਿਲਾਂ ਬੀਜ ਦਿੰਦੇ ਆ ਤਾਂ ਇੱਕ ਰਸ ਚੂਸਣ ਵਾਲਾ ਕੀੜਾ ਵੀ ਪੈ ਜਾਂਦਾ, ਜਿਹਨੂੰ ਪੰਜਾਬੀ 'ਚ ਲੋਕ ਤੇਲਾ ਕਹਿੰਦੇ ਨੇ। ਤੇ ਉਹ ਮਾਰਚ ਦੇ ਵਿੱਚ ਠੰਡ ਰਹਿੰਦੀ ਆ ਤਾਂ ਉਹ ਜਿਹੜਾ ਤੇਲੇ ਦਾ ਤੇਲਾ ਉਹ ਵੀ ਨਹੀਂ ਇਹਨੂੰ ਪੈਂਦਾ, ਫਿਰ ਇਹਨੂੰ ਕੋਈ ਸਪਰੇਅ ਦੀ ਲੋੜ ਨਹੀਂ ਪੈਂਦੀ ਜੀ। ਜੇ ਆਪਾਂ ਸਹੀ ਮਾਤਰਾ 'ਚ ਦੋ ਪਾਣੀ ਲਾਉਣੇ ਆ ਤਾਂ ਇਹਦੇ ਉੱਤੇ ਕੋਈ ਬਿਮਾਰੀ ਨਹੀਂ ਆਉਂਦੀ। ਜ਼ਿਆਦਾ ਪਾਣੀ ਲਾਉਣ ਨਾਲ ਵੀ ਬਿਮਾਰੀ ਆ ਜਾਂਦੀ ਆ, ਪਰ ਇਹ ਜਿਹੜੇ ਯੂਨੀਵਰਸਿਟੀ ਦੇ ਮਾਹਰ ਨੇ ਉਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਰੱਖਣਾ ਚਾਹੀਦਾ। ਤੇ ਜ਼ਿਮੀਂਦਾਰ ਨੂੰ ਜਿੰਨੇ ਵੀ ਪੰਜਾਬ ਦੇ ਵਿੱਚ ਖੇਤੀ ਕਰ ਰਹੇ ਨੇ, ਉਹ ਸਾਰੇ ਯੂਨੀਵਰਸਿਟੀ ਨਾਲ ਜੁੜ ਕੇ ਆਪਦੀਆਂ ਜੋ ਵੀ ਉੱਥੇ ਡਾਕਟਰ ਨੇ, ਪ੍ਰਬੰਧ ਨੇ, ਉਹਨਾਂ ਨਾਲ ਜਾਂ ਐਗਰੀਕਲਚਰ ਡਿਪਾਰਟਮੈਂਟ ਨਾਲ ਜਿੰਨੇ ਵਿਗਿਆਨੀ ਕੰਮ ਕਰਦੇ ਨੇ ਉਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰਨਾ ਚਾਹੀਦਾ, ਨਾ ਕਿ ਪੈਸਟੀਸਾਈਡ ਦੀਆਂ ਦੁਕਾਨਾਂ ਨਾਲ, ਨਾ ਹੀ ਕੰਪਨੀ ਦੇ ਜੋ ਫਿਰਦੇ ਖੇਤਾਂ ਦੇ ਵਿੱਚ ਫਿਰਦੇ ਹੁੰਦੇ ਨੇਗੇ ਇਹਨਾਂ ਦੇ ਏਜੰਟ ਵਗੈਰਾ, ਉਹਨਾਂ ਨਾਲ ਨਹੀਂ ਰਾਬਤਾ ਕਾਇਮ ਕਰਨਾ ਚਾਹੀਦਾ। ਉਹਨਾਂ ਨੂੰ ਹੁੰਦਾ ਹੁੰਦਾ ਵੀ ਆਹ ਅਸੀਂ ਸਮਾਨ ਵੇਚਣਾ, ਜ਼ਿਮੀਂਦਾਰ ਨੂੰ ਉਹ ਭੁਲਾ ਲੈਂਦੇ ਨੇ ਵੀ ਆਹ ਸਮਾਨ ਆ ਜਿਹੜਾ ਸਾਡਾ, ਜੇ ਤੁਸੀਂ ਜ਼ਮੀਨ 'ਚ ਪਾਉਂਗੇ ਤਾਂ ਇੰਨਾ ਝਾੜ ਵਧੂ ਤੁਹਾਡਾ। ਲੇਕਿਨ ਉਹ ਆਪਾਂ ਨੂੰ ਕੀ ਪਤਾ ਜੀ ਉਹਦੇ ਵਿੱਚ ਹੈ ਕੀ ਆ, ਇਹ ਫਾਇਦਾ ਕਰੂ ਜਾਂ ਜ਼ਮੀਨ ਦਾ ਨੁਕਸਾਨ ਕਰੂਗਾ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਤਾਂ ਜਿੰਨੇ ਵੀ ਵਿਚਾਰੇ ਖੇਤੀ ਕਰਦੇ ਨੇ, ਬਹੁਤ 80% ਲੋਕ ਉਹ ਖੇਤੀ ਕਰਦੇ ਨੇ ਜਿਹੜੇ ਵਿਚਾਰੇ ਲਾਈ ਲੱਗ ਨੇ, ਉਹ ਗੱਲ ਨੂੰ ਮੰਨ ਲੈਂਦੇ ਨੇ। 20% ਲੋਕ ਹਜੇ ਪੰਜਾਬ ਦੇ ਵਿੱਚ ਹੈ ਐਸੀ ਜੋ ਵਧੀਆ ਖੇਤੀ ਕਰਦੇ ਨੇ, ਆਪਦੀ ਮਰਜ਼ੀ ਨਾਲ ਸਾਰੀ ਪੈਸਟੀਸਾਈਡ ਪਾਉਂਦੇ ਨੇ, ਖਾਦਾਂ ਪਾਉਂਦੇ ਨੇ, ਉਹ ਆਪਦੀ ਮਰਜ਼ੀ ਕਰਦੇ ਨੇ। 80% ਲੋਕ ਮੇਰੇ ਖਿਆਲ ਹਜੇ ਵੀ ਐਸੇ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਵਿਚਾਰੇ ਉਹ ਚੀਜ਼ ਦਾ ਸ਼ਿਕਾਰ ਹੋ ਜਾਂਦੇ ਨੇ ਵੀ ਆਹ ਪ੍ਰੋਡਕਟ ਪਾਓ ਜੀ ਇੰਨਾ ਝਾੜ ਵਧਜੂ, ਆਹ ਪ੍ਰੋਡਕਟ ਪਾਓ ਇੰਨਾ ਝਾੜ ਵਧਜੂਗਾ। ਕਿ ਪੈਸਟੀਸਾਈਡ ਦੇ ਵਿੱਚ ਇੱਕ ਫੰਡਾ ਹੁੰਦਾ ਜੀ, ਤੁਸੀਂ ਮੰਨ ਲਓ ਕੋਈ ਕੈਮੀਕਲ ਖਾਦ ਆ ਗਈ, 5 ਕਿਲੋ ਦੀ ਪੈਕਿੰਗ ਆ, ਉਹਨੇ ਕਹਿਤਾ ਵੀ ਜੇ ਤੂੰ ਇੰਨੇ ਟਨ ਵੇਚੇਗਾ ਤਾਂ ਤੈਨੂੰ ਬਾਹਰ ਦਾ ਟੂਰ ਹੋਊਗਾ। ਫਿਰ ਉਹ ਵਿਚਾਰੇ ਸੜਕਾਂ ਤੇ ਭੱਜਦੇ ਨੇ ਵੀ ਆਪਾਂ ਕਿਵੇਂ ਨਾ ਕਿਵੇਂ ਵੇਚੀਏ, ਤਾਂ ਉਹਦੀ ਚੀਜ਼ ਦਾ ਕਿਸਾਨ ਕਿਤੇ ਨਾ ਕਿਤੇ ਵਿਚਾਰਾ ਸ਼ਿਕਾਰ ਹੋ ਜਾਂਦਾ।
ਠੀਕ ਹੈ ਸਰ। ਤੇ ਸਰ, ਜਿਵੇਂ ਤੁਸੀਂ ਬਿਮਾਰੀਆਂ ਦੀ ਕਿਹਾ ਕਿ ਬਿਮਾਰੀ ਇਹਦੇ ਵਿੱਚ ਘੱਟ ਲੱਗਦੀ ਹੈ ਜੇ ਸਿੰਚਾਈ ਅਸੀਂ ਥੋੜੀ ਕੰਟਰੋਲ 'ਚ ਕਰੀਏ, ਤੇ ਨਦੀਨਾਂ ਦੀ ਰੋਕਥਾਮ, ਨਦੀਨ ਵੀ ਇਹਦੇ 'ਚ ਉਗਦੇ ਹੈਗੇ ਆ, ਤੇ ਨਦੀਨਾਂ ਦੀ ਰੋਕਥਾਮ ਕਿਵੇਂ ਕਰਦੇ ਹੋ ਤੁਸੀਂ?
ਅਸੀਂ ਨਦੀਨਾਂ ਦੀ ਰੋਕਥਾਮ ਦੇਖੋ ਲੇਬਰ ਨਾਲ ਹੀ ਕਰਨੀ ਪੈਂਦੀ ਹੈ ਜੀ। ਸਰ੍ਹੋਂ ਦੇ ਉੱਤੇ ਕੋਈ ਹਜੇ ਸਰ੍ਹੋਂ ਦੇ ਉੱਤੇ ਮੇਰਾ ਖਿਆਲ ਕੋਈ ਵੀ ਦਵਾਈ ਹਜੇ ਕੰਮ ਨਹੀਂ ਅਸੀਂ ਦੇਖੀ, ਅਸੀਂ ਨਹੀਂ ਕਰਕੇ ਦੇਖੀ, ਪਰ ਅਸੀਂ ਤਾਂ ਵਿਸ਼ਵਾਸ ਉਹਦੇ ਵਿੱਚ ਗੋਡੀ 'ਚ ਹੀ ਰੱਖਦੇ ਹਾਂ ਲੇਬਰ ਲਾ ਕੇ। ਕੋਈ ਠੰਡ ਹੁੰਦੀ ਆ ਤਾਂ ਲੇਬਰ ਨਾਲ ਵੀ ਕੰਮ ਵਧੀਆ ਨਿਬੜ ਜਾਂਦਾ, ਥੋੜ੍ਹਾ ਜਿਹਾ ਟਰੈਕਟਰ ਨਾਲ ਵੀ ਅਸੀਂ ਇਹਨੂੰ ਪੰਜਾਬੀ 'ਚ ਕਹਿੰਦੇ ਨੇ ਵੀ ਸੀਲਰ ਮਾਰ ਦਿਓ, ਹਲ ਮਾਰ ਕੇ ਇਹਦੇ ਵਿੱਚ ਉਹ ਸੈਟਿੰਗ ਕਰਕੇ ਹਲ ਮਾਰ ਲੈਂਦੇ ਹਾਂ, ਉਹਦੇ ਨਾਲ ਗੋਡੀ ਟਰੈਕਟਰ ਨਾਲ ਹੋ ਜਾਂਦੀ ਆ, ਕੁਛ ਮਿੱਟੀ ਲੱਗ ਜਾਂਦੀ ਹੈ ਜੀ। ਤਾਂ ਇਹਨੂੰ ਮਿੱਟੀ ਲਾਉਣੀ ਵੀ ਜ਼ਰੂਰੀ ਹੈ, ਇਹਦੇ ਜੜ੍ਹਾਂ ਦੇ ਵਿੱਚ ਗਰੋਥ ਵਧੀਆ ਕਰਦੀ ਹੈ ਫਿਰ।
ਤੇ
ਇਹਦਾ ਜਿਹੜੀਆਂ ਨਦੀਨਾਂ ਦੀ ਰੋਕਥਾਮ ਉਹ ਲੇਬਰ ਹੀ ਹੈ ਜੀ।
ਠੀਕ ਹੈ ਸਰ। ਤੇ ਫਸਲ ਦੀ ਕਟਾਈ ਕਦੋਂ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਚਾਹੀਦੀ ਹੈ, ਤੇ ਇਸ ਤੋਂ ਬਾਅਦ ਦੇ ਕੀ ਕੰਮ ਹੁੰਦੇ ਆ ਸਰ?
ਹਾਂ। ਦੇਖੋ ਦੇਖੋ, ਇਹਦੀ ਜਿਹੜੀ ਕਟਾਈ ਹੁੰਦੀ ਹੈ ਜੀ, ਉਹ ਲੇਬਰ ਨਾਲ ਹੀ ਹੋਊਗੀ।
ਹਮ।
ਇਹਦੀਆਂ ਭਰੀਆਂ ਬੰਨ੍ਹ ਕੇ ਅਸੀਂ ਇਹਨੂੰ ਇੱਕ ਖੂੰਜੇ 'ਚ ਇਕੱਠੀ ਕਰਕੇ ਤੇ ਦੂਸਰੀ ਫਸਲ ਬੀਜਣ ਦਾ ਅਸੀਂ ਇੰਤਜ਼ਾਮ ਕਰਨਾ ਹੁੰਦਾ। ਜਿਵੇਂ ਮੰਨ ਲਓ ਜਿੱਥੇ ਵੀ ਸਰ੍ਹੋਂ ਦੀ ਰਹਿੰਦ ਖੂੰਹਦ ਜ਼ਮੀਨ 'ਚ ਬਹਿੰਦੀ ਆ, ਤਾਂ ਉਹ ਬਹੁਤ ਲਾਭਦਾਇਕ, ਬਹੁਤ ਜ਼ਿਆਦਾ ਲਾਭਦਾਇਕ ਹੈ ਜੀ ਉਹ। ਉਹਦੇ ਨਾਲ ਫਾਸਫੋਰਸ, ਮੈਗਨੀਸ਼ੀਅਮ, ਉਹ ਜਿੰਨੇ ਕੁਦਰਤੀ ਤੱਤਾਂ ਦੀ ਲੋੜ ਹੁੰਦੀ ਆ, ਤਾਂ ਸਿਆਣੇ ਬਜ਼ੁਰਗ ਵੀ ਦੱਸਦੇ ਹੁੰਦੇ ਵੀ ਕਲਰਾਂ ਨੂੰ ਮਾਰ ਦਿੰਦੀ ਆ ਸਰ੍ਹੋਂ, ਤਾਂ ਜ਼ਮੀਨ ਨੂੰ ਉਪਜਾਊ ਕਰਦੇ ਆ। ਪਰ ਵਿਗਿਆਨੀ ਦੱਸਦੇ ਨੇ ਅਗਲੀ ਫਸਲ ਜੀ ਇਹਦੇ ਵਿੱਚ ਬਹੁਤ ਘੱਟ ਖਾਦਾਂ ਦੇ ਨਾਲ ਹੋ ਜਾਂਦੀ ਹੈ। ਜੋ ਵੀ ਤੁਸੀਂ ਮੱਕੀ ਮੂੰਗੀ ਬੀਜਣੀ ਹੈ, ਮੂੰਗੀ ਨੂੰ ਤਾਂ ਵੈਸੇ ਹੀ ਲੋੜ ਨਹੀਂ ਹੁੰਦੀ ਖਾਦ ਦੀ ਉੱਪਰੋਂ, ਉਹ ਤਾਂ ਆਪਦੇ ਆਪ 'ਚ ਇੱਕ ਕੁਦਰਤੀ ਚੱਲਦੀ ਹਵਾ 'ਚੋਂ ਨਾਈਟ੍ਰੋਜਨ ਲੈ ਲੈਂਦੀ, ਉਹਨੂੰ ਲੋੜ ਹੀ ਨਹੀਂ ਪੈਂਦੀ। ਸਰ੍ਹੋਂ ਵਾਲੇ ਵਾਹਣ 'ਚੋਂ ਇੱਦਾਂ ਹੀ ਹੋ ਜਾਂਦੀ ਆ, ਆਲੂਆਂ ਵਾਲੇ ਤੇ ਸਰ੍ਹੋਂ ਵਾਲੇ 'ਚੋਂ ਬਿਨਾਂ ਰੇਹਾਂ ਤੋਂ ਹੋ ਜਾਂਦੀ ਹੈ। ਇੱਕ ਅੱਧੀ ਸਪਰੇਅ ਦੀ ਲੋੜ ਹੁੰਦੀ ਹੈ, ਜੋ ਉਹਤੇ ਕੀੜਾ ਪੈਂਦਾ ਉਹ ਆਪਾਂ ਜਿਹੜੇ ਮਾਹਰ ਹੁੰਦੇ ਨੇ, ਵਿਗਿਆਨੀ ਹੁੰਦੇ ਨੇ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਆਪਾਂ ਲੋੜ ਅਨੁਸਾਰ ਉਹ 'ਤੇ ਸਪਰੇਅ ਕਰੀਏ, ਨਾ ਕਿ ਜ਼ਿਆਦਾ ਪਾਈਏ ਕੋਈ। ਜਿਹੜੀ ਮੂੰਗੀ ਵੀ ਆਪਾਂ ਕਿਸਾਨ ਦੇ ਖੇਤ 'ਚ ਪੈਦਾ ਕਰ ਲਈ, ਤਾਂ ਮੈਂ ਇਹ ਵੀ ਕਹੂੰਗਾ ਵੀ ਜਿੰਨੇ ਆਲੇ ਦੁਆਲੇ ਦੇ ਸ਼ਹਿਰ ਹੁੰਦੇ ਨੇ, ਲੋਕ ਹੁੰਦੇ ਨੇ ਜਿਹੜੇ, ਉਹ ਤੋਂ ਖਰੀਦਣ।
ਤੇ ਸਰ
ਲੇਕਿਨ ਜਿਹੜੀ ਮੂੰਗੀ ਆਪਾਂ ਦੁਕਾਨ ਤੋਂ ਖਰੀਦਦੇ ਹਾਂ ਜੀ, ਤੁਸੀਂ ਦੇਖ ਲਿਓ ਕਿਤੇ ਇੱਕ ਕਿਸਾਨ ਦੇ ਖੇਤ 'ਚੋਂ ਮੂੰਗੀ ਲੈ ਲਿਓ, ਉਹਦਾ ਰੰਗ ਘੁਮੈਲਾ ਹੋਊਗਾ ਜੀ, ਕੁਦਰਤੀ ਰੰਗ ਹੋਊਗਾ। ਜਿਹੜੀ ਮੰਡੀ ਵਿੱਚ ਦੀ ਘੁੰਮ ਕੇ ਆ ਗਈ, ਉਹਨੂੰ ਮੈਡਮ ਪੇਂਟ ਹੋਇਆ ਹੋਊਗਾ ਜੀ। ਇਹ ਜਦੋਂ ਮਰਜ਼ੀ ਹਰਾ ਰੰਗ ਉਹਨੂੰ ਕਰਿਆ ਹੋਊਗਾ, ਤਾਂ ਉਹ ਦੇਖਣ 'ਚ ਬਹੁਤ ਸੋਹਣੀ ਲੱਗੂ, ਲੇਕਿਨ ਖਾਣ 'ਚ ਹਿਊਮਨ ਬਾਡੀ ਨੂੰ ਵੀ ਨੁਕਸਾਨ ਕਰੂ ਤੇ ਉਨੀ ਸਵਾਦ ਵੀ ਨਹੀਂ ਹੁੰਦੀ ਜਿੰਨੀ ਕਿਸਾਨ ਵਾਲੀ ਸਿੱਧੀ ਆਪਾਂ ਕਿਸਾਨ ਤੋਂ ਲੈਂਦੇ ਹਾਂ। ਉਹਦਾ ਰੰਗ ਜ਼ਰੂਰ ਥੋੜ੍ਹਾ ਘੁਮੈਲਾ ਹੋਊਗਾ ਮੂੰਗੀ ਦਾ, ਪਰ ਉਹ ਖਾਣ 'ਚ ਵੀ ਸਵਾਦ ਹੋਊ।
ਠੀਕ ਹੈ ਸਰ। ਤੇ ਜਿਵੇਂ ਤੁਸੀਂ ਹੁਣ ਮੰਡੀਕਰਨ ਦੀ ਗੱਲ ਕੀਤੀ ਹੈ, ਤੇ ਮੰਡੀਕਰਨ ਨਾਲ ਜੁੜੀਆਂ ਸਮੱਸਿਆਵਾਂ ਦਾ ਅਕਸਰ ਕਿਸਾਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤੇ ਤੁਸੀਂ ਆਪਣੀ ਫਸਲ ਦੇ ਮੰਡੀਕਰਨ ਕਿਵੇਂ ਕਰਦੇ ਹੋ?
ਦੇਖੋ, ਅਸੀਂ ਜਿਵੇਂ ਕਣਕ ਹੁੰਦੀ ਹੈ ਜੀ ਸਾਡੇ ਕੋਲੇ, ਜਿੰਨਾ ਕੁ ਤਾਂ ਅਸੀਂ ਸੀਡ ਰੱਖਣਾ ਹੁੰਦਾ 200, 400 ਕੁਆਂਟਲ, 300 ਕੁਆਂਟਲ, ਉਹ ਤਾਂ ਅਸੀਂ ਆਪਦਾ ਸਟਾਕ ਕਰ ਲੈਂਦੇ ਹਾਂ ਘਰੇ ਜੀ। ਦੂਸਰੀ ਅਸੀਂ ਮੰਡੀ 'ਚ ਵੀ ਲੋੜ ਹੁੰਦੀ ਹੈ, ਲੇਕਿਨ ਜਿਹੜੇ ਵਪਾਰੀ ਹੁੰਦੇ ਨੇ ਉਹ ਸਾਥੋਂ ਬਾਹਰੋਂ ਸਾਡੇ ਘਰੋਂ ਵੀ ਖਰੀਦ ਕੇ ਲੈ ਜਾਂਦੇ ਨੇ ਜੀ।
ਤੇ ਜਿਵੇਂ ਗੱਲ ਆ ਗਈ ਹੁਣ ਝੋਨੇ ਦੀ, ਝੋਨੇ ਦੀਆਂ ਥੋੜ੍ਹੀਆਂ ਦਿੱਕਤਾਂ ਆਉਂਦੀਆਂ ਨੇਗੀਆਂ ਐਤਕੀ, ਇਸ ਵਾਰ ਬਹੁਤ ਦਿੱਕਤਾਂ ਆਈਆਂ ਨੇ। ਅਸੀਂ ਵਰਾਇਟੀਆਂ ਲਾਉਂਦੇ ਸ਼ਾਰਟ ਟਾਈਮ ਦੀਆਂ ਜੀ, ਜਿਹੜੇ ਘੱਟ ਟਾਈਮ ਲੈਂਦੀਆਂ ਨੇ, ਤਾਂ ਉਹ ਸੈਲਰਾਂ ਵਾਲੇ ਕੁਛ ਤਾਂ ਜਾਣ ਬੁੱਝ ਕੇ ਤਾਂ ਕਰਦੇ ਨੇ, ਕੁਛ ਮੁਕਚਰ ਵੀ ਥੋੜ੍ਹਾ ਜ਼ਿਆਦਾ ਹੁੰਦਾ ਜੀ, ਉਹਦੇ ਵਿੱਚ ਗਿੱਲ ਜ਼ਿਆਦਾ ਹੋਣ ਕਰਕੇ ਵਿਕਣ 'ਚ। ਮੇਰਾ ਖਿਆਲ 1992 ਤੋਂ ਲੈ ਕੇ 95 96 ਤੋਂ ਬਾਅਦ ਹੁਣ ਤੱਕ ਮੰਡੀਕਰਨ ਠੀਕ ਚੱਲਿਆ। ਇਸ ਵਾਰ ਮੰਡੀਕਰਨ ਦੇ ਵਿੱਚ ਬਹੁਤ ਦਿੱਕਤਾਂ ਆਈਆਂ ਨੇਗੀਆਂ। ਆਉਣ ਵਾਲਾ ਸਮਾਂ ਦੇਖੋ ਕਿਹੋ ਜਿਹਾ ਆਉਂਦਾ ਜੀ, ਇਹ ਸਭ ਸਰਕਾਰਾਂ ਦੇ ਹੱਥ ਆ। ਜਿਹੜੀਆਂ ਫਸਲਾਂ ਆਪਣੇ ਕੋਲੇ ਥੋੜ੍ਹੀਆਂ, ਜਿਵੇਂ ਸਰ੍ਹੋਂ ਹੁੰਦੀ ਆ ਜੀ, ਮੂੰਗੀ ਹੁੰਦੀ ਆ, ਇਹਨੂੰ ਆਪਾਂ ਜੇ ਮੰਡੀਕਰਨ ਦੀ ਲੋੜ ਨਹੀਂ ਹੁੰਦੀ। ਇਹ ਆਪਾਂ ਲੋਕਾਂ ਨੂੰ ਗੁਜ਼ਾਰਿਸ਼ ਕਰੀਏ ਵੀ ਤੁਸੀਂ ਸਿੱਧਾ ਜ਼ਿਮੀਂਦਾਰ ਨਾਲ ਹੀ ਰਾਬਤਾ ਕਾਇਮ ਕਰਕੇ ਜ਼ਿਮੀਂਦਾਰ ਤੋਂ ਲਓ, ਨਾਲੇ ਤਾਂ ਆਪਣੀ ਬਾਡੀ ਨੂੰ ਜੀ ਤੁਹਾਨੂੰ ਵਧੀਆ ਖਾਣ ਨੂੰ ਮਿਲੂਗਾ, ਕੋਈ ਨੁਕਸਾਨ ਨਹੀਂ ਹੋਊਗਾ। ਜੋ ਵੀ ਇਹ ਬਰੀਕ ਫਸਲਾਂ ਨੇਗੀਆਂ, ਜਦੋਂ ਇਹ ਘੁੰਮ ਕੇ ਆਉਂਦੀਆਂ ਨੇਗੀਆਂ ਵਪਾਰੀਆਂ ਦੇ ਵਿੱਚ ਦੀ, ਤਾਂ ਬਹੁਤ ਤਰ੍ਹਾਂ ਦੇ ਕੈਮੀਕਲ, ਬਹੁਤ ਤਰ੍ਹਾਂ ਦੇ ਰੰਗ ਇਹਨਾਂ ਫਸਲਾਂ ਨੂੰ ਸੋਹਣਾ ਬਣਾਉਣ ਵਾਸਤੇ ਵਰਤੇ ਜਾਂਦੇ ਨੇ। ਜਿਵੇਂ ਮੰਨ ਲਓ ਤੁਸੀਂ ਸਾਲ ਦੇ ਵਿੱਚ ਤੁਹਾਨੂੰ ਜੇ ਤੁਸੀਂ ਚਾਰ ਮੈਂਬਰ ਹੋ ਤਾਂ ਚੁੱਲ੍ਹੇ ਵਾਸਤੇ ਜੀ 1 ਕੁਆਂਟਲ ਸਰ੍ਹੋਂ ਬਹੁਤ ਆ ਜੀ। ਚਾਰ ਮੈਂਬਰ ਹੋ ਘਰੇ, ਤੁਸੀਂ ਇੱਕ ਜ਼ਿਮੀਂਦਾਰ ਤੋਂ ਸਰ੍ਹੋਂ ਲੈ ਲਓ, ਮਾਰਕੀਟ ਤੁਹਾਨੂੰ 5000 ਮਿਲਦੀ ਹੈ, ਤੁਸੀਂ 6000 ਲੈ ਲਓ, ਉਹਦਾ ਤੇਲ ਵੀ ਤੁਸੀਂ ਖੁਦ ਕਢਾਓ ਜੀ, ਤਾਂ ਫਿਰ ਤੁਸੀਂ ਘਰੇ ਵਰਤਿਓ, ਐਟੋਮੈਟਿਕਲੀ ਤੁਹਾਡੀਆਂ ਬਿਮਾਰੀਆਂ ਦੇ ਵਿੱਚ ਬਹੁਤ ਫਰਕ ਪੈਣਾ। ਜੋ ਤੇਲ ਆਪਾਂ ਮਾਰਕੀਟ 'ਚੋਂ ਲੈਂਦੇ ਹਾਂ ਜੀ, ਉਹ ਕਿਸਾਨ ਦੇ ਤੇਲ ਨਾਲੋਂ ਤੁਹਾਨੂੰ ਸਸਤਾ ਮਿਲੂਗਾ। ਉਹਦੇ ਵਿੱਚ ਕਿਤੇ ਨਾ ਕਿਤੇ ਪਾਮ ਆਇਲ ਵਗੈਰਾ ਤੇਲ ਨੇ ਜਿਹੜੇ ਉਹ ਬਹੁਤ ਵੱਡੇ ਪੱਧਰ 'ਤੇ ਮਿਕਸ ਹੁੰਦੇ ਨੇ। ਇਸੇ ਕਰਕੇ ਜ਼ਿਮੀਂਦਾਰ ਦੀ ਜਿਹੜੀ ਪ੍ਰੋਸੈਸਿੰਗ ਦੀ ਖੇਤੀ ਆ, ਉਹ ਫੇਲ ਹੋ ਜਾਂਦੀ ਆ। ਉਹ ਪ੍ਰੋਸੈਸਿੰਗ ਨਹੀਂ ਕਰ ਸਕਦਾ, ਉਹਨੇ ਮਿਲਾਵਟ ਨਹੀਂ ਕਰਨੀ, ਉਹਨੂੰ ਰੇਟ ਨਹੀਂ ਮਿਲਣਾ। ਤਾਂ ਇਹ ਕਿਤੇ ਨਾ ਕਿਤੇ ਦਿੱਕਤਾਂ ਨੇ। ਜਿਹੜੀ ਸ਼ਹਿਰਾਂ ਦੀ ਪਬਲਿਕ ਆ, ਉਹਨੂੰ ਵੀ ਜ਼ਿਮੀਂਦਾਰ ਦਾ ਸਾਥ ਦੇਣਾ ਚਾਹੀਦਾ।
ਸਰ, ਪ੍ਰੋਸੈਸਿੰਗ ਦੀ ਗੱਲ ਕੀਤੀ ਹੈ ਤੁਸੀਂ, ਪ੍ਰੋਸੈਸਿੰਗ ਦਾ ਕੁਝ ਕੰਮ ਕਰਦੇ ਹੋ?
ਉਹੀ ਮੈਮ ਗੱਲ ਆ ਗਈ, ਅਸੀਂ ਪ੍ਰੋਸੈਸਿੰਗ ਦਾ ਕੰਮ ਕਰਿਆ ਜੀ ਇੱਕ ਸਾਲ। ਅਸੀਂ ਵੇਚਦੇ 5 ਲੀਟਰ 1000 ਰੁਪਏ ਦਾ, ਮਾਰਕੀਟ 'ਚ 600 ਦਾ ਮਿਲਦਾ ਸੀ। ਸਾਨੂੰ ਆਪ ਨੂੰ 800 ਦਾ ਪੈਂਦਾ ਸੀ, 200 ਰੁਪਏ ਨਫੇ ਨਾਲ ਵੇਚ ਰਹੇ ਹਾਂਗੇ। ਬਾਜ਼ਾਰ ਦੇ ਵਿੱਚ 600 ਰੁਪਏ ਨਫੇ ਨਾਲ, 600 ਰੁਪਏ ਦਾ ਵੇਚ ਰਹੇ ਨੇ। ਤਾਂ ਜਿਹੜੇ ਸਾਡੇ ਲੋਕ ਨੇ, ਉਹ 1000 ਰੁਪਏ ਵਾਲੇ, 200 ਰੁਪਏ ਲੀਟਰ ਵਾਲੇ ਨੂੰ ਚੰਗਾ ਨਹੀਂ ਸਮਝਦੇ। ਉਹ ਕਹਿੰਦੇ ਨੇ ਸਾਨੂੰ 600 ਮਿਲਦਾ, ਤੁਸੀਂ ਵੀ 600 ਦਿਓ 5 ਲੀਟਰ। ਲੇਕਿਨ ਕਿਸਾਨ ਨੂੰ ਜੇ ਉਹ 600 ਦਾ ਵੇਚਦਾ, ਉਹਦੇ ਪੱਲੇ ਕੁਝ ਨਹੀਂ ਪੈਂਦਾ ਜੀ। ਮੈਂ ਸਾਰਾ ਡਾਟਾ ਕੱਢਿਆ, ਉਹਦੇ ਵਿੱਚ ਬਹੁਤ, ਜੇ ਤੁਸੀਂ ਪਿਓਰਟੀ ਤੇ ਜਾਂਦੇ ਹੋ ਤਾਂ ਮਾਰਕੀਟ ਦੇ ਵਿੱਚ ਜਿਹੜਾ ਕਿਸਾਨ ਆ ਪ੍ਰੋਸੈਸਿੰਗ ਲੈ ਕੇ ਨਹੀਂ ਟਿਕ ਸਕਦਾ।
ਠੀਕ ਹੈ ਸਰ। ਸਰ, ਤੇ ਪਰਾਲੀ ਤੇ ਮਿੱਟੀ ਪਾਣੀ ਦੀ ਸਾਂਭ ਸੰਭਾਲ ਲਈ ਕੀ ਉਪਰਾਲੇ ਕਰਦੇ ਹੋ ਤੁਸੀਂ?
ਦੇਖੋ, ਪਾਣੀ ਦੀ ਸਾਂਭ ਸੰਭਾਲ ਲਈ ਅਸੀਂ ਪਾਣੀ ਨੂੰ ਬਚਾਉਣੇ ਆ ਜੀ। ਜਿਵੇਂ ਮਾਰਚ ਦੇ ਵਿੱਚ ਅਸੀਂ ਲਾਸਟ ਪਾਣੀ ਕਣਕ ਨੂੰ ਲਾਤਾ, ਉਦੋਂ ਬਾਅਦ ਅਸੀਂ ਖੁੱਲ੍ਹੀ ਜ਼ਮੀਨ ਨੂੰ ਪਾਣੀ ਨਹੀਂ ਲਾਉਂਦੇ ਜੀ, ਜਿੰਨਾ ਚਿਰ ਝੋਨਾ ਨਹੀਂ ਲਾਉਂਦੇ। ਝੋਨਾ ਵੀ ਹੁਣ ਅਸੀਂ ਸਿੱਧੀ ਬਿਜਾਈ ਤੇ ਚਲੇ ਗਏ ਜੀ। ਸਿੱਧੀ ਬਿਜਾਈ ਦੀਆਂ ਦੋ ਵੈਰਾਈਟੀਆਂ ਆਈਆਂ ਨੇ ICAR ਦੀਆਂ, ਦਿੱਲੀ ਦੀਆਂ। ਉਹ ਦੋਨੇ ਵੈਰਾਈਟੀਆਂ ਸਿੱਧੀ ਬਿਜਾਈ ਦੀਆਂ ਨੇ, 1979 ਤੇ 1985। ਇਹਨਾਂ ਦੇ ਸਿੱਧੀ ਬਿਜਾਈ ਦੇ ਵਿੱਚ ਪਾਣੀ ਬਹੁਤ ਬਚਦਾ, ਲੇਕਿਨ ਨਦੀਨਾਂ ਦੀ ਬਹੁਤ ਵੱਡੀ ਸਮੱਸਿਆ ਸੀ ਕਿਸਾਨ ਨੂੰ, ਲੇਬਰ ਬਹੁਤ ਪੈਂਦੀ ਸੀ। ਉਹ ਨਦੀਨਾਂ ਦਾ ਜਿਹੜਾ ਮੁੱਖ ਫੰਡਾ ਸੀਗਾ, ਉਹ ਇਹ ਫੁੱਲ ਪੇਜ ਵੈਰਾਈਟੀਆਂ ਨੇ ਦੋਨੇ। ਇਹਨਾਂ ਵੈਰਾਈਟੀਆਂ ਤੇ ਇੱਕ ਸਪਰੇਅ ਹੋ ਜਾਂਦੀ ਹੈ 600 ਰੁਪਏ ਕਿੱਲੇ ਦੀ। ਇਹਦੇ ਵਿੱਚ ਗੈਰ ਝੋਨੇ ਵੀ ਮਰ ਜਾਂਦੇ ਨੇ ਤੇ ਨਦੀਨ ਵੀ ਮਰ ਜਾਂਦੇ ਨੇ। ਇਹ ਦੋਨੇ ਵੈਰਾਈਟੀਆਂ ਨਵੀਆਂ ਨੇ, ਬਾਸਮਤੀ ਵੈਰਾਈਟੀਆਂ ਨੇ। ਇਹ ਬਿਲਕੁਲ ਦੋਨੇ ਹੀ ਕਿਸਾਨ ਦੇ ਫਾਇਦੇ ਲਈ ਤੇ ਪੰਜਾਬ ਦਾ ਪਾਣੀ ਬਚਾਉਣਗੀਆਂ।
ਠੀਕ ਹੈ ਸਰ, ਖੇਤੀਬਾੜੀ ਨਾਲ ਜੁੜੇ ਨਵੇਂ ਕਿਸਾਨਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਮੈਮ, ਆਪਾਂ ਜੇ ਡੂੰਘਾਈ 'ਚ ਜਾਂਦੇ ਤਾਂ ਮੇਰਾ ਖਿਆਲ ਪੰਜਾਬ ਦੇ ਵਿੱਚ ਨਵੇਂ ਕਿਸਾਨ ਤਾਂ, ਜਿਹੜੇ ਕਿਸਾਨ ਨਵੇਂ ਨੇ ਨਾ, ਬਹੁਤ ਥੋੜ੍ਹੇ ਨੇਗੇ। 20-22 ਸਾਲ ਦਾ ਬੱਚਾ ਕਿਸੇ ਦਾ ਖੇਤੀ ਨਹੀਂ ਕਰਦਾ ਜੀ। ਉਹ ਸਭ ਜਿਨ੍ਹਾਂ ਨੇ ਖੇਤੀ ਕਰਨੀ ਸੀ, ਖੇਤੀ ਨੂੰ ਚਾਰ ਚੰਨ ਲਾਉਣੇ ਸੀਗੇ ਤੇ ਆਪਦਾ ਨਾਂ ਚਮਕਾਉਣਾ ਸੀ, ਖੇਤੀ ਨੂੰ ਉੱਪਰ ਤੱਕ ਲੈ ਕੇ ਜਾਣਾ ਸੀ, ਨਵੀਆਂ ਤਕਨੀਕਾਂ ਵਰਤਣੇ ਸੀ, ਉਹ ਪੰਜਾਬ ਛੱਡ ਕੇ ਲੋਕ ਬਾਹਰ ਜਾ ਚੁੱਕੇ ਨੇ। ਲੇਕਿਨ ਉਹ ਪੁਰਾਣੇ ਹੀ ਵਿਚਾਰੇ ਖੇਤੀ ਕਰ ਰਹੇ ਨੇ ਬਜ਼ੁਰਗ, ਜਿਹੜੇ ਮੇਰੀ ਉਮਰ ਦੇ 50 ਸਾਲ ਦੇ ਹੀ ਲੋਕ ਖੇਤੀ ਕਰਦੇ ਨੇ, ਉਦੋਂ ਘੱਟ ਉਮਰ ਦਾ ਕੋਈ ਖੇਤੀ ਨਹੀਂ ਕਰਦਾ ਜੀ। ਬਹੁਤ ਥੋੜ੍ਹੇ ਲੋਕ ਨੇ ਨਾ। ਚਲੋ 40 ਕੁ ਸਾਲ ਵਾਲੇ ਬੰਦੇ ਖੇਤੀ ਕਰਦੇ ਨੇ, ਜਿਹੜੇ 20-22 ਸਾਲ ਵਾਲੇ ਜਿਨ੍ਹਾਂ ਦੀ ਮੈਚੁਰ ਆ, ਜਿਨ੍ਹਾਂ ਨੇ ਖੇਤੀ ਕਰਨੀ, ਤੇ ਉਹ ਇੱਥੇ ਫਿਲਹਾਲ ਕੋਈ ਨਹੀਂ ਕਰਦਾ ਜੀ। ਬਹੁਤ ਦੇਖੋ, ਜੇ ਆਪਾਂ ਪਿੰਡਾਂ 'ਚ ਵੜਦੇ ਹਾਂ, 10 ਪਿੰਡਾਂ 'ਚੋਂ ਦੋ ਮੁੰਡੇ ਮਿਲ ਗਏ, ਉਹ ਵੱਖਰੀ ਗੱਲ ਆ ਗਈ। ਤੇ ਉਹ ਖੇਤੀ ਹੁਣ ਉਹ ਖੇਤੀ ਵਿਚਾਰੇ ਉਹੀ ਚੀਜ਼ ਆ ਵੀ ਖੇਤੀ ਦਾ ਜਿਹੜਾ ਲਾਹੇ ਵਾਲਾ ਧੰਦਾ ਸੀਗਾ, ਉਹ ਹੁਣ ਨਵਾਂ ਉਹ ਬਣਾਉਣਾ ਸਾ, ਜਿਹੜੇ ਨਵੇਂ ਬੰਦੇ, ਨਵੇਂ ਮੁੰਡੇ, ਨਵੇਂ ਕਿਸਾਨ ਆਉਣਗੇ, ਉਹਨਾਂ ਨੇ ਬਣਾਉਣਾ ਸੀ। ਪੁਰਾਣੇ ਤਾਂ ਉਹੀ ਰਵਾਇਤੀ ਖੇਤੀ ਬਸ ਕਣਕ ਝੋਨੇ ਦੀ ਕਰੀ ਜਾਂਦੇ ਨੇ ਜੀ। ਸੁਨੇਹਾ ਇਹੀ ਆ ਵੀ ਉਹ ਨਹੀਂ, ਉਹਨਾਂ ਨੇ ਨਹੀਂ ਵਿਚਾਰਿਆਂ ਨੇ ਜੁੜਨਾ ਖੇਤੀ ਨਾਲ ਹੁਣ। ਤੇ ਜਿਹੜੇ ਨਵੇਂ ਮੁੰਡੇ ਨੇ ਉਹ ਵੀ ਇੱਧਰ ਨੂੰ ਆਉਣ, ਫੋਰਨ ਦੀ ਬਜਾਏ ਆਪਦੀ ਖੇਤੀ ਨੂੰ ਪ੍ਰੋਸੈਸਿੰਗ ਦੀ ਖੇਤੀ ਤੇ ਜਿਵੇਂ ਛੋਟੇ ਛੋਟੇ ਯੂਨਿਟ ਬਾਸਮਤੀ ਦੇ ਲੱਗਦੇ ਨੇ ਹਨਾ, ਦੋ ਦੋ ਚਾਰ ਚਾਰ ਬੰਦੇ ਰਲ ਕੇ ਜੇ ਖੇਤੀ ਨੂੰ ਅਸੀਂ ਪ੍ਰੋਸੈਸਿੰਗ ਤੇ ਲਿਜਾਂਦੇ ਹਾਂ, ਤਾਂ ਵਪਾਰੀਆਂ ਨਾਲੋਂ ਵਧੀਆ ਚੀਜ਼ ਲੈ ਕੇ ਅਸੀਂ ਮਾਰਕੀਟ 'ਚ ਵੱਡੇ ਪੱਧਰ ਤੇ ਜਾਵਾਂਗੇ, ਤਾਂ ਉਹ ਲੋਕਾਂ ਤੱਕ ਅਸੀਂ ਪਹੁੰਚ ਕਰਾਂਗੇ, ਤਾਂ ਕਿਤੇ ਨਾ ਕਿਤੇ ਅਸੀਂ ਖੇਤੀ ਦਾ ਲਾਹੇਵੰਦ ਧੰਦਾ, ਤਾਂ ਲੋਕਾਂ ਨੂੰ ਵੀ ਜਿਹੜੀ ਵਧੀਆ ਸਾਫ਼ ਸੁਥਰੀ ਚੀਜ਼ ਖਾਣ ਨੂੰ ਮਿਲੇ। ਲੇਕਿਨ ਮਾਰਕੀਟ ਦੇ ਵਿੱਚ ਅੱਜ ਜੇ ਆਪਾਂ ਦੇਖਦੇ ਹਾਂ, ਕੋਈ ਸਾਫ਼ ਸੁਥਰੀ ਚੀਜ਼ ਨਹੀਂ ਮਿਲਦੀ।
ਹਾਂਜੀ ਸਰ। ਸਰ, Krishi Jagran ਨੂੰ ਆਪਣਾ ਕੀਮਤੀ ਸਮਾਂ ਦੇਣ ਤੇ ਕਨੌਲਾ ਸਰ੍ਹੋਂ ਦੀ ਕਾਸ਼ਤ ਬਾਰੇ ਵਧੀਆ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਕਿਸਾਨ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।